OPD ਨੂੰ ਅੰਦਰ ਜਾਂਦੇ ਨੇ ਮਰੀਜ਼, ਤੁਹਾਨੂੰ OPD ਦੇ ਬਾਹਰ ਦੇ ਹਾਲਾਤ ਹੁਣ ਦਿਖਾਉਂਦੇ ਕੀ ਹੈ। ਆਹ ਦੇਖੋ ਪਾਣੀ ਖੜਾ ਇੱਧਰ। ਡਾਕਟਰ ਸਾਹਿਬ, ਤੁਸੀਂ ਹੁਣ ਤੁਹਾਡੀ ਡਿਊਟੀ ਜੀ ਇੱਥੇ?
ਹਾਂਜੀ।
ਤੁਹਾਡੀ ਡਿਊਟੀ ਇੱਥੇ ਜੀ?
ਨਹੀਂ ਡਾਕਟਰ, ਮੈਂ ਕਲਾਸ 4 ਹਾਂ ਡਾਕਟਰ ਸਾਹਿਬ ਦੇ ਨਾਲ।
ਤੇ ਤੁਸੀਂ ਇੱਥੇ ਕਲਾਸ 4 ਹੋ?
ਹਾਂਜੀ।
ਤੇ ਡਾਕਟਰ ਸਾਹਿਬ ਇੱਥੇ?
ਡਾਕਟਰ ਸਾਹਿਬ ਇੱਕ ਐਮਰਜੈਂਸੀ ਪੇਸ਼ੈਂਟ ਐਕਸਪਾਇਰ ਹੋਇਆ, ਉਹ ਦੇਖਣ ਗਏ ਨੇ।
ਉਹ ਤਾਂ ਕਹਿੰਦੇ ਸਵੇਰ ਦੇ
ਭਾਜੀ ਇਹਨਾਂ ਜਿਹੜਾ ਤੁਹਾਨੂੰ ਕਹਿੰਦਾ ਨਾ ਸਵੇਰ ਦੇ ਬੈਠੇ, ਉਹਨਾਂ ਦੀ ਪਰਚੀ ਤੇ ਟਾਈਮ ਦੇਖੋ ਆਏ ਕਿੰਨੇ ਵਜੇ ਨੇ। ਆਹ ਲਓ 11:15 ਵਜੇ ਦੀ ਪਰਚੀ ਆ ਉਹਨਾਂ ਦੀ।
ਫਿਰ ਵੀ 1:30 ਵੱਜ ਗਿਆ ਭਾਜੀ।
ਭਾਜੀ 1:30 ਵੱਜ ਗਿਆ, ਮਰੀਜ਼ ਸਾਡੇ ਕੋਲ ਬਹੁਤ ਆ।
ਗੇੜਾ ਮਾਰਦੇ ਨੇ 5 ਮਿੰਟ ਵੜਦੇ ਨੇ।
ਗੇੜਾ ਥੋੜੀ ਮਾਰਦੇ ਨੇ ਯਾਰ, ਜਦੋਂ ਮਰੀਜ਼ ਦਾਖਲ ਹੈਗਾ ਜਿਹੜਾ ਉਹਨੂੰ ਵੀ ਤਾਂ ਦੇਖਣਾ ਆਪਾਂ, ਜਿਹੜਾ ਐਕਸਪਾਇਰ ਹੋ ਗਿਆ ਉਹਨੂੰ ਦੇਖਣ ਹੀ ਜਾਵਾਂਗੇ।
ਉਹ ਦੇਖਣਾ ਜਾਣਾ ਹੀ ਜਾਣਾ, ਪਰ ਇੱਥੇ ਜਾਣੀ ਕਿ ਉਹਦੇ ਜਾਈਦਾ ਧੱਕਾ ਮਾਰ ਕੇ ਬੁੜੇ ਆਪਣੇ ਬੱਚੇ ਕਰਦੇ ਨੇ।
ਬਾਪੂ ਹੁਣ ਦੇਖ ਜਿੰਨੀ ਕੁ ਦੇਰ ਅਸੀਂ ਖੜੇ ਹਾਂ, ਅਸੀਂ ਧੱਕਾ ਵੱਜਣ ਦਿੱਤਾ ਤੈਨੂੰ ਕਦੀ? ਫੇਰ ਸਾਡੀ ਡਿਊਟੀ ਆ।
5 ਦਿਨ ਤੋਂ ਚਾਦਰਾਂ ਨਹੀਂ ਚੇਂਜ ਹੋਈਆਂ ਹੈਗੀਆਂ।
ਨਹੀਂ ਹੋਈਆਂ ਨਹੀਂ।
ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦੇ ਬਹੁਤ ਵਧੀਆ ਸਹੂਲਤਾਂ ਨੇ ਹੁਣ ਤਾਂ।
ਉਹ ਫਿਰ ਹੁਣ ਆਪਣੇ ਕੋਲ ਕਿਹੜਾ ਨੰਬਰ ਆ ਵੀ ਗਾਹਾਂ ਕਰਦਾ।
ਪਰ ਅੱਜ ਉਸ ਸਰਕਾਰ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਜਿਹੜੀ ਸਰਕਾਰ ਦਾ ਮੁੱਦਾ ਹੀ ਇਹ ਸੀ ਸਿਹਤ ਤੇ ਸਿੱਖਿਆ, ਵੀ ਮੁਫਤ ਇਲਾਜ ਦੇਵਾਂਗੇ ਤੇ ਮੁਫਤ ਸਿੱਖਿਆ ਦੇਵਾਂਗੇ। ਕਿੰਨੀ ਕੁ ਮੁਫਤ ਸਿੱਖਿਆ ਮਿਲਦੀ ਪਈ ਹੈ ਲੋਕਾਂ ਨੂੰ, ਉਹ ਸਭ ਦੇ ਸਾਹਮਣੇ ਹੈ। ਕਿਵੇਂ ਪ੍ਰਾਈਵੇਟ ਹਸਪੀਟਲ ਬਿਲਡਿੰਗਾਂ ਬਣਾਉਣ ਦੇ ਨਾਮ ਤੇ, ਐਨੂਅਲ ਫੰਕਸ਼ਨ ਕਰਨ ਦੇ ਨਾਮ ਤੇ, ਐਨੂਅਲ ਚਾਰਜਸ ਦੇ ਨਾਮ ਤੇ ਲੋਕਾਂ ਦੀ ਲੁੱਟ ਕਰਦੇ ਨੇ, ਸਰਕਾਰ ਸੁੱਤੀ ਪਈ ਹੈ। ਇੱਕ ਪਾਸੇ ਇੱਥੇ ਐਮਰਜੈਂਸੀ ਵਿੱਚ ਮਰੀਜ਼ ਪਿਆ ਹੁੰਦਾ, ਦੂਜੇ ਪਾਸੇ ਲੜਾਈ ਝਗੜੇ ਵਾਲੇ ਬੰਦੇ ਆ ਜਾਂਦੇ ਨੇ। ਹੜਤਾਲ ਤੇ ਬੈਠਣ ਤੋਂ ਪਹਿਲਾਂ ਕੋਈ ਪ੍ਰਸ਼ਾਸਨ ਨੂੰ ਅਲਟੀਮੇਟਮ ਦਿੱਤਾ ਸੀ ਤੁਸੀਂ?
ਅਸੀਂ ADC ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ। ਅਸੀਂ ਉਹਨਾਂ ਕਿਹਾ ਸੀ ਸਾਡਾ, ਕਹਿੰਦੇ ਤੁਹਾਡੀ ਇਹ ਮੰਗ ਭੇਜਾ, ਤੁਹਾਡੀ ਮੰਗਾਂ ਜਾਇਜ਼ ਹੈ। ਮੈਂ ਕਿਹਾ ਪਰੇਸ਼ਾਨੀ, ਕਹਿੰਦੇ ਵਾਕਈ ਪਰੇਸ਼ਾਨੀ ਤਾਂ ਸਿਵਲ ਹਸਪਤਾਲ ਬਹੁਤ ਆ। ਅਸੀਂ ਮੰਗ ਪੱਤਰ ਦੇਣ ਤੋਂ 10-15 ਦਿਨ ਬਾਅਦ ਅਸੀਂ ਧਰਨਾ ਲਗਾਇਆ।
ਜੇ 4 ਦਿਨ ਹਸਪੀਟਲ ਕੱਟਣਾ ਤਾਂ 2 ਦਿਹਾੜੀਆਂ ਕੱਟ ਕੇ ਘਰੇ ਚਲੇ ਜਾਂਦਾ, ਪਰ ਇੱਥੇ ਤਾਂ ਮਤਲਬ 2-2 ਦਿਨ ਐਕਸਟਰਾ ਲਾ ਕੇ ਜਾਂਦੇ ਹੋਣਗੇ ਲੋਕ, ਜੋ ਇੱਥੇ ਸਿਵਲ ਹਸਪੀਟਲ ਦੇ ਹਾਲਾਤ ਬਣੇ ਨੇ। ਆਹ ਲੋਕ ਤੋੜਿਆ ਗਿਆ, ਹੁਣ ਲੋਕ ਜ਼ਬਰਦਸਤੀ ਲਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਸਮਝ ਤੋਂ ਬਾਹਰ ਆ ਵੀ ਇੱਥੇ ਸਿਵਲ ਹਸਪੀਟਲ 'ਚ ਹੋ ਕੀ ਰਿਹਾ।
ਅਸੀਂ ਹਸਪੀਟਲ ਗਏ ਹਾਂ, ਸਟਾਫ ਦੀ ਕਮੀ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ। ਮੈਡੀਕਲ ਆਫਿਸਰ ਹੈ ਨਹੀਂ, ਸਵੇਰੇ 9-9 ਵਜੇ ਦੇ ਖੜ੍ਹੇ ਨੇ ਮਰੀਜ਼, ਉਹਨਾਂ ਦੀ ਵਾਰੀ ਨਹੀਂ ਹੈਗੀ। ਕਿਤੇ ਪੀਣ ਵਾਲੇ ਪਾਣੀ ਦੀ ਦਿੱਕਤ ਹੈ, ਕਿਤੇ ਗੰਦਗੀ ਦੀ ਪ੍ਰੋਬਲਮ ਹੈਗੀ ਹੈ।
ਨਹੀਂ।
ਉਹਦੇ ਕੋਈ ਚਾਰਜਸ ਵਗੈਰਾ ਹੁੰਦੇ? ਕੋਈ ਪੇਸ਼ੈਂਟ ਮਿਲਿਆ ਸੀ ਕਹਿੰਦਾ ਸਾਡੇ ਕੋਲ 5000 ਰੁਪੀਸ ਮੰਗੇ ਗਏ ਉਹ ਤੋਂ।
ਨਹੀਂ, ਸਰਕਾਰੀ ਚਾਰਜਸ ਹੀ ਹੁੰਦੇ ਨੇ। ਨਹੀਂ, ਮੇਰੇ ਕੋਲ ਕੋਈ ਸ਼ਿਕਾਇਤ ਨਹੀਂ ਹੈ। ਜੇ ਮੇਰੇ ਕੋਲ ਆਊਗੀ ਫਿਰ ਮੈਂ ਉਹਦੇ 'ਤੇ ਕੰਮ ਕਰਾਂਗੀ।
Rajdhani TV ਦੇਖ ਰਹੇ ਸਰ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮਹਿੰਦਰਪਾਲ ਸਿੰਘ ਤੁੰਨਾ। ਸਮਾਜ ਦੇ ਵਿੱਚ ਇਨਸਾਨ ਨੂੰ ਜੀਣ ਵਾਸਤੇ ਦੋ ਮੁੱਢਲੀਆਂ ਚੀਜ਼ਾਂ ਜਿਹੜੀਆਂ ਜ਼ਰੂਰੀ ਹੁੰਦੀਆਂ ਨੇ, ਉਹਦੇ ਵਿੱਚ ਇੱਕ ਸਿੱਖਿਆ ਤੇ ਦੂਜੀ ਸਿਹਤ ਸਹੂਲਤਾਂ। ਦੋਹਾਂ ਪੱਖਾਂ ਤੋਂ ਗੱਲ ਕੀਤੀ ਜਾਵੇ, ਅੱਜ ਦੀ ਗੱਲ ਹੀ ਕਰਾਂਗੇ, ਪਿਛਲੇ ਲੰਬੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਆਈਆਂ, ਦੋਹਾਂ ਪੱਖਾਂ ਤੋਂ ਲੋਕਾਂ ਨੂੰ ਉਹਨਾਂ ਨੇ ਅਣਗੌਲਿਆ ਕੀਤਾ, ਦੋਹਾਂ ਪੱਖਾਂ ਤੋਂ ਲੋਕਾਂ ਨੂੰ ਕੋਈ ਰਾਹਤ ਨਹੀਂ ਮਿਲੀ। ਜੇ ਅਸੀਂ ਸਿੱਖਿਆ ਦੀ ਗੱਲ ਕੀਤੀ ਜਾਵੇ ਤਾਂ ਸਿੱਖਿਆ ਦਾ ਪੱਧਰ ਬਿਲਕੁਲ ਨੀਵਾਂ ਹੁੰਦਾ ਜਾ ਰਿਹਾ ਸਾਡੇ ਪੰਜਾਬ ਦਾ, ਸਕੂਲਾਂ ਦੇ ਮਾੜੇ ਹਾਲਾਤ ਨੇ ਤੇ ਉਸ 'ਤੇ ਮਜਬੂਰੀ ਬਸ ਜਿਹੜੇ ਲੋਕ ਨੇ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਨ ਭੇਜਦੇ ਨੇ, ਉੱਥੇ ਲੁੱਟ ਮਾਰ ਦਾ ਸ਼ਿਕਾਰ ਜਿਹੜੇ ਆਮ ਲੋਕ ਹੁੰਦੇ ਨੇ, ਪਰ ਸਰਕਾਰਾਂ ਉੱਥੇ ਵੀ ਚੁੱਪ ਰਹਿੰਦੀਆਂ ਨੇ।
ਗੱਲ ਸਿਹਤ ਦੀ ਕਰਾਂਗੇ ਤਾਂ ਸਿਹਤ ਦਾ ਹਾਲ ਵੀ ਅਜਿਹਾ ਹੀ ਹੈ। ਜਿਹੜੀਆਂ ਸਿਹਤ ਸੰਸਥਾਵਾਂ ਨੇ, ਸਿਵਲ ਹਸਪੀਟਲ ਹੈਗੇ ਨੇ, ਉਹਨਾਂ ਦੇ ਹਾਲਾਤ ਬਹੁਤ ਜ਼ਿਆਦਾ ਬਦ ਤੋਂ ਬੱਤਰ ਨੇ। ਇੱਥੇ ਵੀ ਲੋਕਾਂ ਦੀ ਮਜਬੂਰੀ ਬਣ ਜਾਂਦੀ ਹੈ, ਉਹ ਪ੍ਰਾਈਵੇਟ ਹਸਪੀਟਲਾਂ ਜਾ ਕੇ ਆਪਣੀ ਲੁੱਟ ਦਾ ਸ਼ਿਕਾਰ ਹੁੰਦੇ ਨੇ। ਪਰ ਅੱਜ ਉਸ ਸਰਕਾਰ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਜਿਹੜੀ ਸਰਕਾਰ ਦਾ ਮੁੱਦਾ ਹੀ ਇਹ ਸੀ ਸਿਹਤ ਤੇ ਸਿੱਖਿਆ, ਵੀ ਮੁਫਤ ਇਲਾਜ ਦੇਵਾਂਗੇ ਤੇ ਮੁਫਤ ਸਿੱਖਿਆ ਦੇਵਾਂਗੇ। ਕਿੰਨੀ ਕੁ ਮੁਫਤ ਸਿੱਖਿਆ ਮਿਲਦੀ ਪਈ ਹੈ ਲੋਕਾਂ ਨੂੰ, ਉਹ ਸਭ ਦੇ ਸਾਹਮਣੇ ਹੈ। ਕਿਵੇਂ ਪ੍ਰਾਈਵੇਟ ਹਸਪੀਟਲ ਬਿਲਡਿੰਗਾਂ ਬਣਾਉਣ ਦੇ ਨਾਮ ਤੇ, ਐਨੂਅਲ ਫੰਕਸ਼ਨ ਕਰਨ ਦੇ ਨਾਮ ਤੇ, ਐਨੂਅਲ ਚਾਰਜਸ ਦੇ ਨਾਮ ਤੇ ਲੋਕਾਂ ਦੀ ਲੁੱਟ ਕਰਦੇ ਨੇ। ਸਰਕਾਰ ਸੁੱਤੀ ਪਈ ਹੈ। ਮੁੱਖ ਮੰਤਰੀ ਸਾਹਿਬ ਕਹਿੰਦੇ ਸਨ ਵੀ ਇਹ ਜਦੋਂ ਵਿਰੋਧੀ ਧਿਰ 'ਚ ਸਨ ਵੀ ਇਹ ਕਾਂਗਰਸੀਆਂ ਅਕਾਲੀਆਂ ਦਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਹਿੱਸਾ, ਇਸ ਕਰਕੇ ਨਹੀਂ ਬੋਲਦੇ। ਅੱਜ ਕਿੰਨਾ ਦਾ ਹਿੱਸਾ, ਕਿਉਂ ਤੁਸੀਂ ਚੁੱਪ ਬੈਠੇ ਹੋ, ਲੋਕ ਸਭ ਜਾਣਦੇ ਨੇ। ਤਾਂ ਅਸੀਂ ਸਿਵਲ ਹਸਪੀਟਲ ਪਹੁੰਚੇ ਹਾਂ। ਸਿਵਲ ਹਸਪੀਟਲ ਦੇ ਵਿੱਚ ਹਾਲਾਤ ਇਹ ਬਣ ਗਏ ਨੇ, ਹਾਲਾਤ ਜਿਹੜੇ ਬਦ ਤੋਂ ਬੱਤਰ ਹੋਏ ਹੋਏ ਨੇ। ਉਸ ਦੇ ਚੱਲਦਿਆਂ ਮਹਾਦੇਵ ਸੇਵਾ ਦਲ ਤੇ ਕਾਂਗਰਸੀ ਆਗੂ ਲੱਕੀ ਕਪੂਰ ਹੋਰਾਂ ਵੱਲੋਂ ਭੁੱਖ ਹੜਤਾਲ ਕੀਤੀ ਗਈ ਹੈ। ਮੰਗ ਇੱਕ ਨਹੀਂ, ਮੰਗਾਂ ਕਈ ਨੇ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਲੱਕੀ ਕਪੂਰ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਡਾਕਟਰ ਤੇ ਸਟਾਫ ਦੀ ਕਮੀ ਨੂੰ ਪੂਰਾ ਕਰਨਾ, ਐਮਰਜੈਂਸੀ ਵਿੱਚ ਐਮਐਲਆਰ ਅਤੇ ਮਰੀਜ਼ਾਂ ਨੂੰ ਦੇਖਣ ਲਈ ਡਾਕਟਰ ਤੇ ਸਟਾਫ ਅਲੱਗ-ਅਲੱਗ ਹੋਣ, ਓਪੀਡੀ ਵਿੱਚ ਹਰ ਵਿਭਾਗ ਦੇ 3 ਤੋਂ 4 ਡਾਕਟਰ ਹੋਣੇ ਚਾਹੀਦੇ ਹਨ, ਕਈ ਸਾਲਾਂ ਤੋਂ ਕੰਮ ਕਰ ਰਹੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਮਰੀਜ਼ਾਂ ਦੀ ਜਨਸੰਖਿਆ ਨੂੰ ਦੇਖਦੇ ਹੋਏ ਬੈੱਡ ਅਤੇ ਮਸ਼ੀਨਾਂ 'ਚ ਵਾਧਾ ਕੀਤਾ ਜਾਵੇ। ਕੋਈ ਮੈਨੂੰ ਲੱਗਦਾ ਕੋਈ ਜ਼ਿਆਦਾ ਔਖੀ ਗੱਲ ਨਹੀਂ ਹੈਗੀ, ਇਹ ਮੁੱਢਲੀਆਂ ਸਹੂਲਤਾਂ ਦੇ ਵਿੱਚ ਹੀ ਆ ਜਾਂਦਾ। ਮੁੱਢਲੀਆਂ ਸਹੂਲਤਾਂ, ਇੱਕ ਪਾਸੇ ਇੱਥੇ ਐਮਰਜੈਂਸੀ ਵਿੱਚ ਮਰੀਜ਼ ਪਿਆ ਹੁੰਦਾ, ਦੂਜੇ ਪਾਸੇ ਲੜਾਈ ਝਗੜੇ ਵਾਲੇ ਬੰਦੇ ਆ ਜਾਂਦੇ ਨੇ। ਲੱਕੀ ਕਪੂਰ ਜੀ ਨਾਲ ਨੇ, ਗੱਲਬਾਤ ਕਰਾਂਗੇ ਵੀ ਕਦੋਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਕੀ ਅੱਗੇ ਪਲਾਨ ਹੈ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸੀਗਾ ਜੀ।
ਜੀ।
ਅੱਜ ਤਿੰਨ ਦਾ ਤੀਜਾ ਦਿਨ ਹੈ ਅੱਜ ਤੁਹਾਨੂੰ।
ਤੀਜਾ ਦਿਨ ਹੈ। ਕਪੂਰ ਸਾਹਿਬ, ਹੜਤਾਲ ਤੇ ਬੈਠਣ ਤੋਂ ਪਹਿਲਾਂ ਕੋਈ ਪ੍ਰਸ਼ਾਸਨ ਨੂੰ ਅਲਟੀਮੇਟਮ ਦਿੱਤਾ ਸੀ ਤੁਸੀਂ?
ਅਸੀਂ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ।
ਜੀ।
ਅਸੀਂ ਏਡੀਸੀ ਸਾਹਿਬ ਨੂੰ ਜਦੋਂ ਮੰਗ ਪੱਤਰ ਦਿੱਤਾ, ਵਿਸਤਾਰ ਨੂੰ ਦੱਸਿਆ ਕਿੱਥੇ ਆ ਦਿੱਕਤਾਂ।
ਹੂੰ
ਉਹਨਾਂ ਨੇ ਜਦੋਂ ਉਹ ਕੁਐਸਚਨ ਮਾਰਕ ਕਰਦੇ ਆ ਨਾਲ ਹੀ ਕਰਕੇ ਅਸੀਂ ਲਿਖਿਆ ਜੀ copy to secretariat, copy to health minister, copy to CM Punjab ਤੇ copy to central government health minister.
ਹੂੰ ਜੀ, ਜੀ।
ਅਸੀਂ ਉਹਨਾਂ ਕਿਹਾ ਸੀ ਸਾਡਾ, ਕਹਿੰਦੇ ਤੁਹਾਡੀ ਇਹ ਮੰਗ ਭੇਜਦਾ, ਤੁਹਾਡੀ ਮੰਗਾਂ ਜਾਇਜ਼ ਹੈ।
ਹੂੰ
ਮੈਂ ਕਿਹਾ ਪਰੇਸ਼ਾਨੀ, ਕਹਿੰਦੇ ਵਾਕਈ ਪਰੇਸ਼ਾਨੀ ਤਾਂ ਸਿਵਲ ਹਸਪਤਾਲ ਬਹੁਤ ਆ।
ਹੂੰ
ਅਸੀਂ ਮੰਗ ਪੱਤਰ ਦੇਣ ਤੋਂ 10-15 ਦਿਨ ਬਾਅਦ ਅਸੀਂ ਧਰਨਾ ਲਗਾਇਆ ਜੀ।
15 ਦਿਨ ਬਾਅਦ ਤੁਹਾਨੂੰ ਲੱਗਾ।
ਹਾਂ,
ਜਿਹੜੀਆਂ ਤੁਸੀਂ ਮੰਗਾਂ ਸਾਹਮਣੇ ਲਿਖੀਆਂ ਹੋਈਆਂ, ਇੱਕ ਵਾਰ ਕੈਮਰੇ ਤੁਸੀਂ ਆਪ ਬੋਲ ਕੇ ਦੱਸ ਦਿਓ ਲੋਕਾਂ ਨੂੰ ਕਿਹੜੇ ਕਿਹੜੇ ਮੰਗਾਂ ਮੇਨ ਹੈਗੀਆਂ।
ਦੇਖੋ, ਇੱਥੇ ਸਿਵਲ ਹਸਪਤਾਲ ਡਾਕਟਰਾਂ ਦੀ ਕਮੀ ਹੈ।
ਜੀ।
ਇੱਥੇ ਜਿਹੜੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, ਜਿਹੜੇ ਐਮਰਜੈਂਸੀ ਵਿੱਚ ਇੱਕ ਐਮਐਲਆਰ ਦਾ ਡਾਕਟਰ ਵੱਖਰਾ, ਮਰੀਜ਼ਾਂ ਦਾ ਵੱਖਰਾ, ਓਪੀਡੀ ਦੇ ਵਿੱਚ ਹਰ ਵਿਭਾਗ ਦੇ 3-3 4-4 ਡਾਕਟਰ ਹੋਣੇ ਚਾਹੀਦੇ ਆ।
ਹੂੰ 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 ਜੀ ਜੀ।
ਕਿਉਂ ਜਿੱਥੇ ਡਾਕਟਰ ਘੱਟ ਹੈ ਉੱਥੇ ਮਰੀਜ਼ਾਂ ਦੀ ਗਿਣਤੀ ਜ਼ਿਆਦਾ।
ਹੂੰ
ਜਦੋਂ ਬਾਹਰ ਲਾਈਨ ਲੱਗ ਜਾਂਦੀ ਹੈ, ਉੱਥੇ ਸਫੋਕੇਸ਼ਨ ਵੀ ਹੁੰਦੀ, ਬਿਮਾਰੀ ਵੀ ਫੈਲਣ ਦਾ ਡਰ ਹੁੰਦਾ। ਹਰ ਮਰੀਜ਼ ਕੋਈ ਕਿਹੜੀ ਬਿਮਾਰੀ ਦਾ, ਕੋਈ ਕਿਹੜੀ ਬਿਮਾਰੀ ਦਾ।
ਹੂੰ
ਇੱਕ ਡਾਕਟਰ ਹੁੰਦਾ, ਇੱਕ ਡਾਕਟਰ ਕਿੰਨੇ ਕੁ ਮਰੀਜ਼ ਚੈੱਕ ਕਰ ਲੂਗਾ?
ਜੀ।
ਜਦੋਂ ਟਾਈਮ ਉਹਦਾ ਪੂਰਾ ਹੁੰਦਾ, ਅਗਲਾ ਕਿੰਨੇ ਕੁ ਲੋਕ ਉਹਨਾਂ ਨੂੰ ਗਾਲਾਂ ਕੱਢਦੇ, ਗਾਲਾਂ ਕੱਢਣਾ ਅਗਲਾ ਕੀ ਕਰਨਾ ਸਰ?
ਹੂੰ
ਜਿੰਨਾ ਕੁ ਸਟਾਫ ਹੈ ਓਨਾ ਕੁ ਕੰਮ ਹੋਣਾ ਇੱਥੇ।
ਹੂੰ
ਇਹ ਜਿਹੜੀ ਫਿਰ ਇੱਕ ਹੋਰ ਗੱਲ, ਇੱਥੇ ਇੱਕ ਬੈੱਡ 'ਤੇ ਦੋ ਦੋ ਤਿੰਨ ਤਿੰਨ ਪੇਸ਼ੈਂਟ ਪਾ ਦਿੰਦੇ ਆ।
ਜੀ।
ਅਸੀਂ ਕਹਿੰਦੇ ਹਾਂ ਉਹ ਬੈੱਡ ਵੀ ਵਧਾਏ ਜਾਣ, ਇੱਥੇ ਮਸ਼ੀਨਰੀ ਪੂਰੀ ਲਿਆਈ ਜਾਏ।
ਹੂੰ ਜੀ।
ਤੇ ਇੱਕ ਇੱਥੇ ਕਰੋਨਾ ਕਾਲ ਦੇ ਵਿੱਚ ਵੈਂਟੀਲੇਟਰ ਇੱਥੇ ਆਏ ਸੀ, ਜਿਹੜੇ ਸਟਾਫ ਨਹੀਂ ਹੈ ਉਹਨਾਂ ਕਰਕੇ ਵੈਂਟੀਲੇਟਰ ਠੱਪ ਪਏ ਆ, ਉਹ ਵੀ ਕਰੋੜਾਂ ਨੁਕਸਾਨ ਹੋ ਰਿਹਾ।
ਜੀ,
ਸਾਡੀ ਮੰਗ ਤਾਂ ਪੰਜਾਬ ਸਰਕਾਰ ਅੱਗੇ ਆਈ, ਇਹ ਮੰਗਾਂ ਵੱਲ ਧਿਆਨ ਦਿੱਤਾ ਜਾਏ।
ਅੱਛਾ, ਵੈਂਟੀਲੇਟਰ ਹੈ ਅੰਦਰ ਪਰ ਉਹਨੂੰ ਆਪਰੇਟ ਕਰਨ ਵਾਸਤੇ ਨਹੀਂ ਹੈਗਾ ਕੋਈ।
ਹਾਂ, ਵੈਂਟੀਲੇਟਰ ਹੈ ਜੀ, ਆਪਰੇਟ ਕਰਨਾ ਸਟਾਫ ਨਹੀਂ ਹੈਗਾ।
ਹਾਂ
ਇਹ ਵੀ ਬੜੀ ਵੱਡੀ ਸਵਾਲੀਆ ਹੈ ਕਿ ਜਦੋਂ ਇੱਥੇ ਲੋਕ ਬਾਹਰੋਂ ਆਉਂਦੇ ਆ ਜਾਂ ਇੱਥੇ ਕੋਈ ਲੁਧਿਆਣੇ ਦਾ ਲੋਕ ਆਉਂਦਾ, ਜਦੋਂ ਇੱਥੇ ਇਲਾਜ ਕਰਾਉਂਦਾ, ਇੱਥੇ ਕਹਿੰਦੇ ਵੈਂਟੀਲੇਟਰ ਨਹੀਂ, ਉਹ ਚੱਕ ਕੇ ਇਹਨਾਂ ਨੂੰ ਰੈਫਰ ਕਰਦੇ PGI, Rajindra ਜਾਂ ਪਟਿਆਲੇ।
ਹਾਂ ਹੂੰ ਹੂੰ ਜੀ ਜੀ
ਇਹ ਜੇ ਉਹ ਉਹਨਾਂ 'ਚ ਇੰਨੀ ਫੈਸਿਲਿਟੀ ਪਟਿਆਲੇ ਵਰਗੇ ਸ਼ਹਿਰ 'ਚ ਹੈਗੀ, ਲੁਧਿਆਣਾ ਸ਼ਹਿਰ ਮਹਾਨਗਰ ਹੈ, ਇੱਥੇ 1000 ਪਿੰਡਾਂ ਦਾ ਇੱਕ ਲੁਧਿਆਣਾ ਸ਼ਹਿਰ, ਅਤੇ ਦੂਜੇ ਇੱਥੇ 25 ਲੱਖ ਦੇ ਕਰੀਬ ਇੱਥੇ ਆਬਾਦੀ ਹੈ।
ਹਾਂ ਹੂੰ ਹੂੰ
ਇੰਨੇ ਵੱਡੇ ਮਹਾਨਗਰ ਵਿੱਚ ਜਦੋਂ ਸਰਕਾਰ ਹੈ ਇਹਨਾਂ ਦੇ ਇੱਕ ਝੰਡਾ ਦੀ ਕਿ ਅਸੀਂ ਦਿਆਂਗੇ ਐਜੂਕੇਸ਼ਨ, ਹੈਲਥ, ਦੋਨੋਂ ਹੀ ਫੇਲ।
ਹੂੰ ਹੂੰ ਹੂੰ
2.5 ਸਾਲ ਦੇ ਕਾਰਕਾਲ ਵਿੱਚ ਦੇਖ ਲਓ ਕੀ ਹਾਲਾਤ ਹੈ।
ਸਿੱਖਿਆ ਮੰਤਰੀ, ਮਾਫ਼ ਕਰਨਾ, ਸਿਹਤ ਮੰਤਰੀ ਆਏ ਸੀ ਪਿਛਲੇ ਨੂੰ, ਉਹ ਐਲਾਨ ਕਰਕੇ ਗਏ ਸੀ ਬੈੱਡ ਵਧਾ ਦਾਂਗੇ, ਹੋਰ ਜਿਹੜੇ ਸਹੂਲਤਾਂ ਉਹਨੂੰ ਪੂਰਾ ਕੀਤਾ ਜਾਵੇਗਾ। ਕੋਈ ਲੱਗਦਾ ਉਹ ਅਸਰ ਹੋਇਆ ਉਸ ਚੀਜ਼ ਦਾ?
ਦੇਖੋ, ਜੇ ਇਹਨਾਂ ਨੇ ਵਧਾਏ ਹੁੰਦੇ ਤੇ ਸਾਨੂੰ ਧਰਨਾ ਲਗਾਉਣ ਦੀ ਲੋੜ ਪੈਂਦੀ?
ਹੂੰ
ਇਹ ਜਦ ਦੀ ਸਰਕਾਰ ਹੈ
ਸੁਣਾਈ ਗੱਲ ਪਤਾ ਕੀ ਇੱਕ
ਜੀ
ਉਦੋਂ ਦੇ ਲੰਬੇ ਲੰਬੇ ਵਾਅਦੇ ਕਰ ਰਹੇ ਆ, ਮੰਗੇਰੇ ਵਾਲੇ ਹਸੀਨ ਸੁਪਨਿਆਂ ਗੱਲਾਂ ਕਰ ਰਹੇ ਆ, ਇਹ ਗੱਲਾਂ ਥੋੜ੍ਹਾ ਆਉਣੀਆਂ।
ਹਾਂ ਹਾਂ ਇਹ ਸਰਕਾਰ ਤਾਂ ਦਾਅਵਾ ਕਰਦੀ ਸੀ ਵੀ ਸਿੱਖਿਆ ਤੇ ਸਿਹਤ ਨੂੰ ਵਧੀਆ ਕਰਾਂਗੇ ਅਸੀਂ।
ਤੁਸੀਂ ਦੇਖੋ, ਤੁਸੀਂ ਪੱਤਰਕਾਰ ਹੋ, ਤੁਸੀਂ ਚੌਥਾ ਥੰਮ੍ਹ ਹੋ, ਤੁਹਾਨੂੰ ਦੇਖੋ ਤੇ ਹਾਲਾਤ ਕੀ ਬਣੇ ਪਏ ਆ।
ਹਾਂ ਹੂੰ
ਦੇਖੋ ਨਾ, ਜੇ ਸਿੱਖਿਆ ਤੇ ਪ੍ਰਾਈਵੇਟ ਸਕੂਲਾਂ ਦਾ ਬੋਲਬਾਲਾ, ਪ੍ਰਾਈਵੇਟ ਸਕੂਲ, ਸਰਕਾਰੀ ਸਕੂਲਾਂ 'ਚ ਕੋਈ ਜਾਂਦਾ ਹੀ ਨਹੀਂ। ਜੇ ਸਿਵਲ ਹਸਪਤਾਲ, ਸਰਕਾਰੀ ਹਸਪਤਾਲ ਦੇਖ ਲਓ ਤੇ ਪ੍ਰਾਈਵੇਟ ਦੇਖ ਲਓ, ਜਿਹੜੇ ਜਿਨ੍ਹਾਂ ਦੇ ਪ੍ਰਾਈਵੇਟ ਹਸਪਤਾਲ ਆ ਉਹ ਤਾਂ ਅਮੀਰ ਆ, ਇੱਥੇ ਤਾਂ ਲੋਕੀ ਵੈਸੇ ਪਰੇਸ਼ਾਨ ਹੈ।
ਹੂੰ ਹੂੰ ਜੀ।
ਇੱਥੇ ਜਿਹੜੇ ਲੋਕ ਇਲਾਜ ਕਰਾਉਂਦੇ ਆ ਤੇ ਬਿਮਾਰੀ ਲੱਗ ਜਾਂਦੇ ਆ, ਇੱਥੇ ਤਾਂ ਬਹੁਤ ਮਾੜੇ ਹਾਲਾਤ ਆ।
ਜੀ।
ਜਿਹੜੇ ਸਾਡੀਆਂ ਮੰਗਾਂ ਇਹੀ ਹੈ ਕਿ ਸਾਡੀ ਮੰਗ ਮੰਨੀ ਜਾਏ।
ਸ਼ਿਵ ਸੈਨਾ ਆਗੂ ਭਾਨੂ ਪ੍ਰਤਾਪ ਨੇ ਗੱਲਬਾਤ ਕਰਾਂਗੇ। ਭਾਨੂ ਜੀ, ਕਿਵੇਂ ਤੁਸੀਂ ਇੱਥੇ ਆਏ ਹੋ, ਕਿਵੇਂ ਦੇਖਦੇ ਹੋ, ਮੰਗਾਂ ਜਾਇਜ਼ ਨੇ, ਕਿਵੇਂ ਦੇਖਦੇ?
ਤੁਸੀਂ ਨਾ ਇੱਕ ਸਵਾਲ ਕੀਤਾ ਸੀ, ਜਦੋਂ ਸਿਹਤ ਮੰਤਰੀ ਆਏ ਸੀਗੇ ਸਿਵਲ ਹਸਪੀਟਲ ਲੁਧਿਆਣੇ, ਤਾਂ ਨਾ ਉਹਨਾਂ ਦਾ ਕਸੂਰ ਮੈਂ ਨਹੀਂ ਗਿਣਦਾ।
ਹਾਂ
ਕਾਰਨ ਪਤਾ ਕਿ ਉਸ ਟਾਈਮ ਸਿਵਲ ਸਰਜਨ ਸਾਹਿਬ ਨੇ, DC ਸਾਹਿਬ ਨੇ ਜਾਂ SMO ਸਾਹਿਬ ਨੇ ਉਹਨਾਂ ਨੂੰ ਵਹਿਮ ਪਾਤਾ ਸੀਗਾ ਵੀ ਸਾਹਿਬ ਜੀ ਤੁਸੀਂ ਆਪਣੇ ਅੱਖਾਂ ਦਾ ਕਾਲਾ ਚਸ਼ਮਾ ਲਾ ਲਓ, ਤੁਸੀਂ ਹਸਪੀਟਲ ਜਾਓਗੇ। ਕਹਿੰਦਾ ਕਾਰਨ, ਕਹਿੰਦਾ ਉੱਥੇ ਆਈ ਫਲੂ ਵੀ ਆ, ਬੜਾ ਕੁਛ ਹੈ। ਹੁਣ ਉਹ ਕਾਲਾ ਚਸ਼ਮਾ ਲਾਉਣ ਨਾਲ ਕੁਛ ਨਜ਼ਰ ਤਾਂ ਆਉਣਾ ਨਹੀਂ ਸੀ। ਜਦੋਂ ਉਹ ਆਏ, ਉਹ ਕਹਿੰਦਾ ਮੈਨੂੰ ਕਾਲਾ ਕਾਲਾ ਨਜ਼ਰ ਆ ਰਿਹਾ, ਤੁਹਾਨੂੰ ਚਸ਼ਮਾ ਲਵਾ ਤਾਂ ਕਾਲਾ ਕਾਲਾ ਨਜ਼ਰ ਆ ਰਿਹਾ ਵਾ। ਬਸ ਉਹ ਜਿੱਦਾਂ ਉਹ ਆਏ ਸੀ ਦੇਖ ਦੇਖ ਕੇ ਉੱਦਾਂ ਹੀ ਵਾਪਸ ਮੁੜ ਗਏ।
ਮਤਲਬ ਕਿ ਸੁਧਾਰ ਕੋਈ ਨਹੀਂ ਹੋਇਆ ਹੈਗਾ।
ਸੁਧਾਰ ਜੀ ਦੇਖੋ ਜੀ, 1000 ਪਿੰਡ ਲੁਧਿਆਣੇ ਸ਼ਹਿਰ ਨੂੰ ਲੱਗਦਾ, 22 ਲੱਖ ਜਨਸੰਖਿਆ ਲੁਧਿਆਣੇ ਸ਼ਹਿਰ ਦੀ ਹੈ। ਇੱਕ ਦਿਨ ਦੇ ਵਿੱਚ 10 ਤੋਂ 15 ਹਜ਼ਾਰ ਪੇਸ਼ੈਂਟ ਵੱਧ ਹੀ ਹੋਊਗਾ ਵੀ ਜਿਹੜਾ ਹਸਪੀਟਲ ਆਂਦਾ ਜਾਂਦਾ ਵਿਦ ਪਰਿਵਾਰ ਸਮੇਤ, ਠੀਕ ਹੈ ਜੀ। ਉਹਦੇ ਉੱਪਰ 50 ਤੋਂ ਥੱਲੇ ਡਾਕਟਰ, 100 ਤੋਂ ਥੱਲੇ ਕਰਮਚਾਰੀ, ਜਿਹਨਾਂ 'ਚ ਅੱਧੇ ਕੱਚੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਡਾਕਟਰ ਜਾਂ SMO madam ਨੇ ਜਾਂ ਸਿਵਲ ਸਰਜਨ ਨੇ, ਉਹਨਾਂ ਦੀ ਕਮੀ ਕਿੱਥੋਂ ਪੂਰੀ ਕਰ ਰਹੇ ਨੇ? ਜਿਹੜੇ ਸਟੂਡੈਂਟਸ ਅੰਡਰ ਟ੍ਰੇਨਿੰਗ ਆ ਰਹੀਆਂ ਨਰਸਾਂ, ਨਰਸਿੰਗ ਦਾ ਕੋਰਸ ਕਰਨ ਲਈ ਅੰਡਰ ਟ੍ਰੇਨਿੰਗ ਆਉਂਦੀਆਂ, ਉਹਨਾਂ ਕੋਲੋਂ ਕੰਮ ਲੈ ਕੇ ਆਪਣਾ ਕੰਮ ਚਲਾ ਰਹੇ ਨੇ, ਕੰਮ ਚਲਾਉਣ ਵਾਸਤੇ।
ਕੰਮ ਚਲਾਉਣ ਵਾਸਤੇ। ਜੀ ਜੀ।
ਇਹ ਹਾਲਾਤ ਨੇ।
ਲੱਕੀ ਕਪੂਰ ਜੀ, ਤੁਸੀਂ 3 ਦਿਨ ਹੋ ਗਏ ਭੁੱਖ ਹੜਤਾਲ ਦੇ ਬੈਠੇ, ਕੋਈ ਅੰਨ ਨਹੀਂ ਖਾਧਾ 3 ਦਿਨ ਤੋਂ ਜੀ?
ਨਹੀਂ, ਕੋਈ ਨਹੀਂ ਖਾਧਾ ਚਾਹੀਦਾ ਸਾਡਾ, ਹੁਣ ਟੈਸਟ ਕਰਾ ਲਓ।
ਜੀ।
ਦੇਖੋ, ਇੱਥੇ ਜਦੋਂ ਨਾ ਇਹ ਕੱਚੇ ਮੁਲਾਜ਼ਮ ਇੱਥੇ ਜਿਹੜੇ ਜਿਨ੍ਹਾਂ ਦੇ 4500 6500 ਤਨਖਾਹ ਹੈ, ਉਹਨਾਂ ਨੇ ਸਰਕਾਰ ਜਦੋਂ ਬਣੀ ਉਹਨਾਂ ਨੇ ਇੱਥੇ ਦੋ ਵਾਰੀ ਧਰਨਾ ਲਗਾਇਆ।
ਹੂੰ ਹੂੰ ਹੂੰ
ਸਾਡੇ ਇਲਾਕੇ ਦੇ ਐਮਐਲਏ ਸਾਹਿਬ ਨੇ ਧਰਨਾ ਚੁਕਵਾਇਆ ਕਿ ਮੈਂ ਤੁਹਾਡੀ ਆਵਾਜ਼ ਚੱਕੂੰਗਾ, ਨਹੀਂ ਤਾਂ ਮੈਂ ਤੁਹਾਡੇ ਨਾਲ ਬੈਠੂੰਗਾ। ਉਹ ਵੀ ਬੜੇ ਬੜੇ ਪਰੇਸ਼ਾਨ ਹੈ।
ਹੂੰ
ਦੇਖੋ, ਹਰ ਬੰਦਾ ਗ੍ਰਸਤੀ ਵਾਲਾ, ਇੱਕ ਇੱਕ ਦੋ ਦੋ ਨਿਆਣੇ ਸਭ ਦੇ, ਜੇ 45 ਤੋਂ 6500 ਵਿੱਚ ਦੱਸੋ ਗੁਜ਼ਾਰਾ ਹੋ ਸਕਦਾ?
ਹੂੰ ਹੂੰ ਹੂੰ
ਇੱਥੇ ਬੜੇ ਮਾੜੇ ਹਾਲਾਤ ਹੈ। ਲੋਕ ਜਿਹੜੇ ਇਹ ਫੋਰਥ ਕਲਾਸ ਹੈ, ਉਹਨਾਂ ਨੇ ਵੀ ਮੈਂ ਕਿਹਾ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਸਾਨੂੰ ਤੁਸੀਂ ਨਾ ਕੀਤਾ ਤਾਂ ਅਸੀਂ ਵੀ ਧਰਨਾ ਭੁੱਖ ਹੜਤਾਲ ਲਗਾਵਾਂਗੇ।
ਜੀ ਤੁਸੀਂ 3 ਦਿਨ ਤੋਂ ਇੱਥੇ ਬੈਠੇ ਹੋ, ਕੋਈ ਪੋਲੀਟੀਕਲ ਲੀਡਰ, ਕੋਈ ਤੁਹਾਡੇ ਪਾਰਟੀ ਦੇ ਆਗੂ, ਤੁਹਾਡੇ ਮੈਂਬਰ Parliament Rajawarring ਜੀ ਜਾਂ ਕੋਈ ਹੋਰ ਹਲਕਾ ਇੰਚਾਰਜ ਪਹੁੰਚੇ ਇੱਥੇ?
ਨਹੀਂ, Rajawarring ਜੀ ਨਾਲ ਸਵੇਰੇ ਗੱਲ ਹੋਈ ਸੀ, ਉਹਨਾਂ ਦੇ ਨੌਲੇਜ ਹੈ, ਸ਼ਾਇਦ ਉਹ ਅੱਜ ਜਾਂ ਕੱਲ੍ਹ 'ਚ ਜਿੱਦਾਂ ਵੀ ਉਹਨਾਂ ਟਾਈਮ ਲੱਗੂ ਉਹ ਆਉਣਗੇ।
ਹੂੰ ਹੂੰ ਲੱਗਦਾ ਨਹੀਂ ਸੀ ਵੀ ਜਲਦੀ ਆ ਜਾਣਾ ਚਾਹੀਦਾ ਸੀ, ਐਮਪੀ ਹੈਗੇ ਨੇ ਇਲਾਕੇ ਦੇ ਉਹ।
ਚਲੋ ਦੇਖੋ, ਵੱਡਾ ਡੇਰਾ, ਵੱਡੇ ਲੀਡਰ ਆ, ਕਈ ਵਾਰੀ ਰਜਾਵਾ ਨਹੀਂ ਮਿਲਦਾ, ਕੋਈ ਦਿੱਕਤ ਨਹੀਂ।
ਹੂੰ
ਸਾਨੂੰ ਉਹਨਾਂ ਦਾ ਫੋਨ ਆ ਗਿਆ, ਸਾਡੀ ਗੱਲ ਹੋ ਗਈ, ਸਾਨੂੰ ਇਹੀ ਬੜਾ ਵੱਡਾ ਹੌਸਲਾ।
ਹੂੰ
ਉਹਨਾਂ ਦੀ ਗੱਲ ਹੋ ਗਈ। ਸਾਡੇ ਜਿਹੜੇ ਲੋਕਲ, ਸਾਡੇ ਜਿਹੜੇ ਵਾਰਡ ਪ੍ਰਧਾਨ, ਬਲਾਕ ਪ੍ਰਧਾਨ ਸਾਰੇ ਸਾਡੇ ਕੋਲ ਆ ਰਹੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ
ਸਾਡਾ Congress ਪਾਰਟੀ ਪੂਰਾ ਸਹਿਯੋਗ ਕਰ ਰਹੀ ਹੈ।
ਲੱਗਦਾ ਨਹੀਂ ਸੀ ਕਪੂਰ ਸਾਹਿਬ, ਮੈਂ ਮਾਫ ਕਰਨਾ, ਵੀ ਜਿਸ ਤਰ੍ਹਾਂ ਦਾ ਤੁਸੀਂ ਮੁੱਦਾ ਚੱਕਿਆ ਹੈਗਾ, ਤੁਹਾਡਾ ਕੋਈ ਘਰ ਦਾ ਮਸਲਾ ਤਾਂ ਹੈ ਨਹੀਂ, ਤੁਸੀਂ ਤਾਂ ਕੋਈ ਬਿਲਡਿੰਗ ਤਾਂ ਬਣਾਉਣੀ ਨਹੀਂ, ਪ੍ਰਸ਼ਾਸਨ ਕੋਲ ਬੈਠੇ ਮੇਰੀ ਬਿਲਡਿੰਗ ਬਣਾਓ। ਇਹ ਲੋਕਾਂ ਦਾ ਮੁੱਦਾ, ਇੱਥੇ ਲੋਕਾਂ ਨੂੰ ਵੱਡੀ ਗਿਣਤੀ ਵਿੱਚ ਪਹੁੰਚਣਾ ਚਾਹੀਦਾ, ਤੁਹਾਡੇ ਪਾਰਟੀ ਦੇ ਆਗੂ ਨੇ ਇੱਥੇ ਖਾਸ ਤੌਰ ਤੇ ਪਹੁੰਚਣਾ ਚਾਹੀਦਾ ਸੀ।
ਚਲੋ ਦੇਖੋ, ਘਰ 'ਚ ਆਵਾਜ਼ ਚੱਕਣ ਲਈ ਕੀ ਹੁੰਦਾ, ਸਾਰਾ ਪਰਿਵਾਰ ਤਾਂ ਹੁੰਦਾ ਨਹੀਂ।
ਹੂੰ ਹੂੰ
ਬਾਅਦ ਚੱਕੀ ਮੇਰੇ ਜਿਹੜੇ ਸਾਥੀ ਹੈ ਉਹ ਮੇਰੇ ਨਾਲ ਖੜ੍ਹੇ ਆ, ਬੈਠੇ ਆ।
ਹੂੰ
15 ਆ ਗਏ, 15 ਚਲ ਗਏ, 20 ਆ ਗਏ, 20 ਚਲ ਗਏ, 23 ਆ ਗਏ, 30 ਚਲ ਗਏ, ਇਹ ਆਓ ਜੋ ਲੱਗੀ ਹੋਈ ਹੈ।
ਹੂੰ
ਕੋਈ ਇਹੋ ਜਿਹੀ ਗੱਲ ਨਹੀਂ, ਪਰਮਾਤਮਾ ਦੀ ਰਹਿਮਤ ਹੈ।
ਹੂੰ
ਆਵਾਜ਼ ਚੱਕੀ ਹੈ, ਸਾਡੀ ਆਵਾਜ਼ ਪਰਮਾਤਮਾ ਬੁਲੰਦ ਕਰੇ, ਲੋਕਾਂ ਦਾ ਭਲਾ ਹੋਏ, ਲੋਕਾਂ ਹੀ ਸਾਨੂੰ ਲੋਕਾਂ ਦੁਆ ਮਿਲ ਜਾਣੀ ਬਹੁਤ ਆ।
ਜੀ। ਪ੍ਰਸ਼ਾਸਨ ਵੱਲੋਂ ਹੁਣ ਤੱਕ ਕੋਈ ਤੁਹਾਨੂੰ ਮਿਲਣ ਆਇਆ ਕੋਈ ਇੱਥੇ?
ਸਾਨੂੰ ਪਹਿਲੇ ਤਾਂ ਤਹਿਸੀਲਦਾਰ ਸਾਹਿਬ ਆਏ ਸੀ, ਉਹ ਕਹਿੰਦੇ ਸੀ ਤੁਸੀਂ ਉੱਠ ਜਾਓ, ਅਸੀਂ ਤੁਹਾਡੀ ਮੰਗ ਲਿਖ ਕੇ ਭੇਜ ਦਾਂਗੇ।
ਹੂੰ ਹੂੰ
ਮੈਂ ਕਿਹਾ ਲਿਖ ਕੇ ਕਈ ਵਾਰ ਭੇਜੀ ਆ ਜੀ, ਉਹਦਾ ਕੋਈ ਮਸਲਾ ਨਹੀਂ ਹੱਲ ਹੁੰਦਾ।
ਭੇਜੀ ਹੋਈ ਹੈ। ਹੂੰ
ਜਦ ਸਾਨੂੰ ਕੋਈ ਠੋਸ ਸਬੂਤ ਨਹੀਂ ਮਿਲਦਾ ਜਾਂ ਠੋਸ ਗੱਲ ਨਹੀਂ ਮਿਲਦੀ, ਅਸੀਂ ਉੱਠਣਾ ਹੀ ਨਹੀਂ।
ਕਪੂਰ ਸਾਹਿਬ, ਕੰਟੀਨਿਊ ਰੱਖੋਗੇ ਜਾਂ ਅੱਗੇ ਜਿਵੇਂ ਪਹਿਲਾਂ ਵੀ ਹੁੰਦਾ ਵਾ, ਜੂਸ ਪਿਲਾ ਦਿੰਦੇ ਆ, ਤੋੜ ਦਿੰਦੇ ਆ ਕੰਮ, ਫਿਰ ਉੱਥੇ ਉੱਥੇ ਰਹਿ ਜਾਂਦਾ ਵਾ?
ਦੇਖੋ, ਇੱਕ ਕੰਟੀਨਿਊ ਦਾ, ਜੇ ਸਾਡੇ Rajawarring ਜੀ ਆ ਗਏ, ਸਾਡਾ ਤਾਂ ਮਸਲਾ ਇਹ, ਜੇ ਮੁੱਦਾ ਵਿਧਾਨ ਸਭਾ ਲੋਕ ਸਭਾ ਚੱਕੇ ਸਾਡੀ ਤਦ ਵੀ ਜਿੱਤ ਹੈ।
ਹਾਂ। ਹੂੰ ਹੂੰ
ਜੇ ਮੁੱਦਾ ਐਡੀ ਵੱਡੀ ਅਦਾਲਤ ਵਿੱਚ ਚੱਕਿਆ ਗਿਆ ਤਾਂ ਸਾਡੀ ਬੱਲੇ ਬੱਲੇ, ਇਹਨਾਂ ਦਾ ਕਿਤੇ ਵਿਚਾਰਾ ਭਲਾ ਤੇ ਹੋਊਗਾ ਨਾ।
ਹੂੰ ਹੂੰ
ਜੇ ਮੁੱਦਾ ਉੱਥੇ ਚੱਕਿਆ ਗਿਆ, ਓਪੋਜੀਸ਼ਨ ਬੈਠੇ ਆ, ਕੋਈ ਤਾਂ ਹੱਲ ਨਿਕਲੇਗਾ।
ਜੀ।
ਇਹ ਤਾਂ ਬਾਬੇ ਅਰਦਾਸ ਕਰਦੇ ਇਹਨਾਂ ਦਾ ਹੱਲ ਜਲਦੀ ਨਿਕਲੇ। ਇਹਦੇ ਡਾਕਟਰ ਸਟਾਫ ਵਧਾਇਆ ਜੇ, ਡਾਕਟਰ ਵੀ ਬੜੇ ਪਰੇਸ਼ਾਨ ਆ ਵਿਚਾਰੇ।
ਹੂੰ
ਜਿਹੜੇ ਐਮਰਜੈਂਸੀ ਦੇ ਵਿੱਚ ਦੇਖੋ, ਇੱਕ ਡਾਕਟਰ ਆ, ਉਹਨੇ ਹੀ ਐਮਐਲਆਰ ਕੱਟਣੀ, ਉਹਨੇ ਹੀ ਮਰੀਜ਼ ਚੈੱਕ ਕਰਨੇ ਆ, ਰਾਤ ਉਹਨੇ ਹੀ ਵਾਰਡ ਚੈੱਕ ਕਰਨੇ ਆ।
ਹੂੰ ਹੂੰ ਡਾਕਟਰ ਇੱਕੋ ਹੀ ਹੈ ਜੀ?
ਇਹ ਬੜੀ ਸਮੱਸਿਆ, ਬੜੀ ਵੱਡੀ ਪ੍ਰੋਬਲਮ ਹੈ। ਇੱਕੋ ਡਾਕਟਰ ਰਾਤੀ ਹੁੰਦਾ ਜੀ, ਬੜੀ ਵੱਡੀ ਪ੍ਰੋਬਲਮ ਹੈ।
ਓਕੇ।
ਜੇ ਦੇਖੋ ਰੱਬ ਨਾ ਕਰੇ ਉਨੀ ਵੀ ਹੋ ਜਾਵੇ, ਫਿਰ ਲੋਕੀ ਗਾਲਾਂ ਡਾਕਟਰ ਨੂੰ ਕੱਢਦੇ ਆ ਨਾ ਕਿ ਇਲਾਜ ਨਹੀਂ ਹੋਇਆ ਫਲਾਣਾ ਨਹੀਂ ਹੋਇਆ।
ਹੂੰ
ਇੱਕ ਡਾਕਟਰ ਕਿੰਨੀ ਵਾਰ ਦਰਦ ਕਰ ਲੂਗਾ?
ਜੀ।
ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ, ਇਹਨਾਂ ਦੇ ਸਾਡੇ ਸਿਹਤ ਮੰਤਰੀ ਚਾਹੀਦਾ ਕਿ ਇੱਥੇ ਡਾਕਟਰ ਭਰਤੀ ਕਰੇ, ਇੱਥੇ ਜਿਹੜੀਆਂ ਦਿੱਕਤਾਂ ਹੈ ਦੂਰ ਕਰੇ।
ਕਿਸ ਤਰੀਕੇ ਦਾ ਭਰੋਸਾ ਚਾਹੁੰਦੇ ਹੋ ਤੁਸੀਂ? ਕਿਉਂਕਿ ਇਹ ਤਾਂ ਹੈ ਨਹੀਂ ਵੀ ਤੁਹਾਡੇ ਕੋਲ ਅੱਜ ਕਿਹਾ ਤੇ ਅੱਜ ਹੀ ਸਾਰੀ ਚੀਜ਼ਾਂ ਹੋਣਗੀਆਂ। ਭਰੋਸਾ ਕਿਸ ਤਰੀਕੇ ਦਾ ਚਾਹੁੰਦੇ ਹੋ? ਲਿਖਤੀ ਤੌਰ ਤੇ ਚਾਹੁੰਦੇ ਹੋ, ਕਿਵੇਂ ਚਾਹੁੰਦੇ ਹੋ?
ਲਿਖਤੀ ਤੌਰ 'ਤੇ ਤੁਹਾਨੂੰ ਮੇਰੀ ਗੱਲ ਸੁਣੋ, ਇਹਨਾਂ 550 ਮੁਹੱਲਾ ਕਲੀਨਿਕ ਬਣਾਏ, ਮੁਹੱਲਾ ਕਲੀਨਿਕ ਕੋਈ ਇੰਨੇ ਕੰਮ ਹੁੰਦੇ ਆ?
ਹੂੰ
ਬਿਲਕੁਲ ਨਹੀਂ ਹੋ ਰਹੇ। ਉਹ ਡਾਕਟਰ ਚੱਕ ਕੇ ਇੱਥੇ ਲਗਾਉਣ, ਜਿਹੜੇ ਲੈਬੋਰਟਰੀਆਂ ਲੈਬਾਂ 'ਚ ਲਾਏ ਬੰਦੇ, ਉਹ ਚੱਕ ਕੇ ਇੱਥੇ ਡਾਕਟਰ ਪੂਰੇ ਕੀਤੇ ਜਾਣ।
ਹੂੰ ਹੂੰ
ਇੱਥੇ ਨੂੰ ਇਹਦਾ ਦਾਇਰਾ ਵੱਡਾ ਕੀਤਾ ਜੇ, ਇੱਥੇ ਮਰੀਜ਼ ਜਿਹੜੇ ਦਿੱਕਤਾਂ ਪਰੇਸ਼ਾਨੀਆਂ ਦੂਰ ਹੋਣ।
ਹੂੰ
ਮੁਹੱਲਾ ਕਲੀਨਿਕ ਦੀ ਕਿੰਨੇ ਕੁ ਕਿਸੇ ਦਾ ਇਲਾਜ ਹੋ ਰਿਹਾ, ਕੀ ਹੋ ਰਿਹਾ? ਕੁਛ ਵੀ ਨਹੀਂ ਹੋ ਰਿਹਾ।
ਹੂੰ ਜੀ।
ਸਾਡੀ ਇਹੀ ਆਵਾਜ਼ ਹੈ ਕਿ ਇੱਥੇ ਦਿੱਕਤਾਂ ਦੂਰ ਕੀਤੀਆਂ ਜਾਣ, ਲੋਕਾਂ ਦੀ ਸਮੱਸਿਆ ਦੂਰ ਕੀਤੀ ਜਾਏ।
ਧੰਨਵਾਦ, thank you. ਤਾਂ ਤੁਸੀਂ ਸੁਣਿਆ ਲੱਕੀ ਕਪੂਰ ਜਿਨ੍ਹਾਂ ਵੱਲੋਂ ਭੁੱਖ ਹੜਤਾਲ ਰੱਖੀ ਗਈ, ਅੱਜ ਤੀਜਾ ਦਿਨ ਹੈ, ਕਹਿੰਦੇ ਭੁੱਖ ਹੜਤਾਲ ਕੰਟੀਨਿਊ ਰੱਖਾਂਗੇ ਜਿੰਨਾ ਚਿਰ ਸਰਕਾਰ ਵੱਲੋਂ ਕੋਈ ਠੋਸ ਤਰੀਕੇ ਨਾਲ ਉਹਨਾਂ ਨੂੰ ਭਰੋਸਾ ਨਹੀਂ ਦਿੱਤਾ ਜਾਂਦਾ। ਇਹ ਨਹੀਂ ਤਹਿਸੀਲਦਾਰ ਸਾਹਿਬ ਕਹਿੰਦੇ ਆਏ ਸੀ ਵੀ ਲਿਖਤ ਤੁਹਾਡੀ ਜਿਹੜੀ ਕੰਪਲੇਂਟ ਹੈਗੀ ਹੈ, ਜੋ ਤੁਹਾਡੀ ਅਰਜ਼ੀ ਹੈਗੀ ਅਸੀਂ ਉੱਪਰ ਭੇਜ ਦਿੰਦੇ ਹਾਂ। ਪਰ ਲੱਕੀ ਕਪੂਰ ਜਿਹੜੇ ਅੜਿੰਗ ਹੈਗੇ ਨੇ ਇਸ ਵਾਰ, ਕਹਿੰਦੇ ਕੁਛ ਨਾ ਕੁਛ ਮਨਵਾ ਕੇ ਹੀ ਇੱਥੋਂ ਉੱਠਾਂਗੇ। ਤੇ ਲੱਕੀ ਕਪੂਰ ਸਿਵਲ ਹਸਪੀਟਲ ਦੇ ਵਿੱਚ ਜੋ ਡਾਕਟਰਾਂ ਦੀ ਕਮੀ ਹੈ, ਸਭ ਤੋਂ ਵੱਡੀ ਗੱਲ ਹੈ, ਡਾਕਟਰਾਂ ਦੀ ਕਮੀ ਨੂੰ ਲੈ ਕੇ, ਸਟਾਫ ਦੀ ਕਮੀ ਨੂੰ ਲੈ ਕੇ ਇੱਥੇ ਬੈਠੇ ਨੇ ਤਾਂ ਜੋ ਲੋਕਾਂ ਦਾ ਭਲਾ ਹੋ ਸਕੇ। ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ, ਆਪਣੇ ਕੀਮਤੀ ਸਮੇਂ ਵਿੱਚੋਂ ਅੱਧਾ ਅੱਧਾ ਘੰਟਾ, 15-15 ਮਿੰਟ, 20-20 ਮਿੰਟ ਕੱਢ ਕੇ ਜ਼ਰੂਰ ਇੱਥੇ ਲੱਕੀ ਕਪੂਰ ਹੋਣਾਂ ਦਾ ਸਹਿਯੋਗ ਕਰੋ, ਕਿਉਂਕਿ ਇਹ ਲੋਕਾਂ ਵਾਸਤੇ ਬੈਠੇ ਨੇ, ਤੁਹਾਡੇ ਵਾਸਤੇ ਬੈਠੇ ਨੇ। ਜਿਸ ਤਰੀਕੇ ਬਾਹਰ ਲੱਕੀ ਕਪੂਰ ਹੋਰੀ ਧਰਨੇ ਤੇ ਬੈਠੇ ਨੇ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਟਾਫ ਦੀ ਕਮੀ ਹੈ ਤੇ ਅੰਦਰ ਹਾਲਾਤ ਬਦ ਤੋਂ ਬੱਤਰ ਨੇ। ਇੱਧਰ ਮੈਡੀਕਲ ਵਿਭਾਗ ਹੈ ਜਿੱਥੇ ਦਵਾਈਆਂ ਲਿਖੀਆਂ ਜਾਂਦੀਆਂ ਨੇ ਤੇ ਇੱਥੇ 2-2 ਘੰਟੇ ਤੋਂ ਲੋਕ ਬੈਠੇ ਨੇ ਕਿ ਅਫਸਰ ਅਧਿਕਾਰੀ ਆਉਣਗੇ ਤੇ ਦਵਾਈ ਲਿਖੀ ਜਾਏਗੀ। ਕੀ ਭਾਜੀ, ਕਿੰਨੇ ਵਜੇ ਆਏ ਹੋ ਤੁਸੀਂ ਇੱਥੇ?
ਭਾਈ ਮੈਨੂੰ ਤਾਂ ਹੋ ਗਿਆ ਘੰਟਾ ਹੋ ਗਿਆ, ਘੰਟਾ ਹੋ ਗਿਆ।
ਜਿਹੜੇ ਬਹਿੰਦੇ ਅਧਿਕਾਰੀ ਡਾਕਟਰ ਬਹਿੰਦੇ, ਆਏ ਨਹੀਂ ਹਾਲੇ ਤੱਕ ਜੀ?
ਹਾਲੇ ਤੱਕ ਤਾਂ ਆਏ ਨਹੀਂ ਹੈਗੇ ਜੀ।
ਕਿੰਨੇ ਵਜੇ, ਕਿੱਥੋਂ ਆਏ ਹੋ ਤੁਸੀਂ?
ਅਸੀਂ ਐਤੀਆਣਾ ਪਿੰਡ ਤੋਂ ਆਏ, ਸੁਧਾਰ ਤੋਂ ਆਏ ਹਾਂ।
ਕਾਹਦੀ ਦਵਾਈ ਲੈਣ ਆਏ ਹੋ ਤੁਸੀਂ?
ਮੇਰੇ ਭਰਾ ਦੀ ਆ ਉਹਦੇ ਅੰਦਰ।
7 ਵਜੇ ਦੇ ਬੈਠੇ ਹੋ ਤੁਸੀਂ?
7 ਵਜੇ ਸਵੇਰੇ।
ਕੋਈ ਵੀ ਨਹੀਂ ਆਇਆ ਇੱਥੇ ਹਾਲੇ ਤੱਕ?
ਇੱਥੇ 1, 1:30, ਹਾਂ ਇੱਕ ਨਹੀਂ, 10 ਵਜੇ ਦੇ ਗਏ ਆਪਾਂ, ਕੋਈ ਨਹੀਂ ਆਇਆ ਇੱਥੇ ਅਜੇ ਤੱਕ।
ਤੁਸੀਂ ਉਦੋਂ ਦੇ ਐਂ ਬੈਠੇ ਹੋ, ਵੇਟ ਕਰਦੇ ਪਏ ਹੋ?
ਹੋਰ ਸਾਨੂੰ ਬੈਠੇ ਨੂੰ ਨੀਂਦ ਆਉਣ ਲੱਗ ਗਈ ਹੈ।
ਕੋਈ ਪਤਾ ਨਹੀਂ ਕਿੱਥੇ ਕਿਹਨੇ ਆਉਣਾ ਕਿਹਨੇ ਨਹੀਂ।
ਕਿਹਨੇ ਆਉਣਾ ਪਤਾ ਨਹੀਂ।
ਆਪ ਕਹਾਂ ਸੇ ਆਏ ਹੋ?
मैं तो उधर पीपल चौक पे आया।
ਕਿੰਨਾ ਟਾਈਮ ਹੋ ਗਿਆ ਬੈਠੇ ਨੂੰ?
अरे मैं जो आ गया 12-12 बजे आ गया।
12 ਵਜੇ ਆਏ ਹੋ ਤੁਸੀਂ? ਤੁਸੀਂ ਕਦੋਂ ਨੂੰ ਆਏ ਹੋ?
ਮੈਂ ਤਾਂ ਭਰਾਵਾ 8 ਵਜੇ ਦੇ ਆਈ ਹੋਈ ਹਾਂ।
8 ਵਜੇ ਆਏ ਹੋ, ਕੋਈ ਵੀ ਨਹੀਂ ਆਇਆ ਇੱਥੇ ਉਦੋਂ ਦਾ?
ਉਹ ਤਾਂ ਪਹਿਲੇ ਬੈਠੇ ਤੇ ਫਿਰ ਉੱਠ ਕੇ ਚਲੇ ਗਏ, ਫਿਰ 5 ਮਿੰਟ ਆਏ, ਫਿਰ ਚਲੇ ਗਏ।
ਅੱਛਾ, ਦਵਾਈ ਦੂਈ ਲਿਖ ਕੇ ਕਿਸੇ ਨੂੰ ਦਿੱਤੀ ਹੈ?
ਕਿਸੇ ਨੇ ਵੀ ਨੀ ਦਿੱਤੀ, ਆ ਫੜੀ ਵੇ।
ਇੱਥੇ ਦਵਾਈਆਂ ਲਿਖ ਕੇ ਦਿੰਦੇ ਆ ਮਤਲਬ ਇੱਥੇ। ਤੁਸੀਂ ਕਿੱਥੋਂ ਆਏ ਹੋ?
सुबह रोड से।
ਸੁਬਹ ਕਿੰਨੇ ਵਜੇ ਦੇ ਆਏ ਹੋ ਤੁਸੀਂ?
11 बजे।
11 ਵਜੇ। ਕੋਈ ਨਹੀਂ ਆਇਆ ਇੱਥੇ?
नहीं जी, कोई नहीं।
ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਅੰਦਰ ਦਿਖਾਉਣਗੇ, ਇੱਥੇ ਦਵਾਈਆਂ ਲਿਖ ਕੇ ਦਿੰਦੇ ਨੇ। ਰਜਿਸਟਰ ਖੁੱਲ੍ਹਾ ਪਿਆ, ਸਭ ਤੋਂ ਵੱਡੀ ਅਣਗਹਿਲੀ ਦੇਖੋ ਕਿੱਡੀ ਹੈ, ਰਜਿਸਟਰ ਖੁੱਲ੍ਹਾ ਗਿਆ, ਇਹਦੇ ਉੱਤੇ ਕੀ ਦਵਾਈਆਂ ਲਿਖਿਆ, ਕੀ ਲਿਖਿਆ ਰੱਬ ਜਾਣੇ ਕੀ ਕਹਾਣੀ ਹੈ, ਪਰ ਵੱਡਾ ਇੱਕ ਕਹਿ ਸਕਦੇ ਅਣਗਹਿਲੀ ਹੈ। ਰਜਿਸਟਰ ਖਾਲੀ ਛੱਡ ਕੇ ਜਿਹੜੇ ਇੱਥੇ ਬਹਿੰਦੇ ਨੇ, ਡਾਕਟਰ ਬਹਿੰਦੇ ਨੇ, ਉਹ ਗਏ ਹੋਏ ਨੇ। ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਵੀ ਐਤੀਆਂ, ਬ੍ਰਦਰ ਨੇ ਦੱਸਿਆ ਨਾ ਮੈਨੂੰ। ਹਾਂਜੀ।
ਤੇ ਕਿੱਥੋਂ ਆਏ ਹੋ?
9 बजे से लेके यहाँ बज रहा है 1:30 बज 9:30 बजे आया था।
ਆਏ ਕਿੱਥੋਂ ਹੋ ਤੁਸੀਂ? ਕਹਾਂ ਸੇ ਆਏ ਹੋ ਆਪ?
ये सब टीपा रोड से।
ਟਿੱਬਾ ਰੋਡ ਤੋਂ ਆਏ ਹੋ, 9:30 ਵਜੇ ਆਏ ਹੋਏ ਹੋ?
9:30।
9:30 ਵਜੇ ਦੇ ਆਏ ਹੋਏ ਨੇ ਤਾਂ 1:30 ਵੱਜ ਗਿਆ। ਹੁਣ ਤੁਸੀਂ 1:30 ਤੋਂ ਵੀ 1:36 ਹੋ ਗਏ ਆ, ਕੋਈ ਪਤਾ ਨਹੀਂ ਇੱਥੇ ਕੋਈ ਆਏਗਾ ਕਿ ਨਹੀਂ ਆਏਗਾ। ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਾਂਗੇ ਆ ਤਸਵੀਰਾਂ ਦੇਖ ਲਓ, ਤੁਸੀਂ ਵਧੀਆ ਸਿਹਤ ਸਹੂਲਤਾਂ ਦੀ ਗੱਲ ਕਰਦੇ ਸੀ।
ਖੰਨੇ ਕੋਲੋਂ ਆਇਆ ਹੋਇਆ ਮੈਂ।
ਖੰਨੇ ਤੋਂ ਆਏ ਹੋ?
ਹਾਂ, ਖੰਨੇ ਕੋਲੋਂ ਆਇਆ ਹੋਇਆ ਮੈਂ, ਫਤਿਹਗੜ੍ਹ ਦੇ ਜ਼ਿਲ੍ਹੇ ਵਿੱਚੋਂ ਤੇ ਮੈਨੂੰ ਬਹੁਤ ਚਿਰ ਹੋ ਗਿਆ ਬੈਠੇ ਨੂੰ ਇੱਥੇ।
ਜੀ। ਕਾਹਦੀ ਦਵਾਈ ਲੈਣ ਆਏ ਹੋ ਤੁਸੀਂ?
ਮੈਂ ਸਾਹ ਦੀ।
ਸਾਹ ਦੀ ਦਵਾਈ ਲੈਣ ਆਏ ਹੋ?
ਹਾਂ, ਮੈਂ ਬਹੁਤ ਔਖਾ ਵਾਂ, ਨਾ ਮੈਂ ਪਾਣੀ ਨਾ ਧਾਣੀ ਕੁਛ ਨਹੀਂ, ਮੈਂ ਸਵੇਰ ਦਾ ਆਪਣੇ 11 ਵਜੇ ਬੈਠਾ ਇੱਥੇ।
11 ਵਜੇ ਬੈਠੇ ਹੋ?
11 ਵਜੇ ਬੈਠੇ ਹਾਂ।
ਤੁਸੀਂ ਕਿਸੇ ਨੂੰ ਪੁੱਛਿਆ ਨਹੀਂ ਇੱਥੇ ਵੀ ਕਦੋਂ ਆਉਣਗੇ ਡਾਕਟਰ?
ਪੁੱਛਦੇ ਆ ਇੱਕ ਦੂਜੇ ਮੂਹਰੇ ਨਾਲ ਮੂਹਰੇ, ਨਾ ਕੋਈ ਲੈਣ ਦਾ ਪ੍ਰਬੰਧ ਆ ਤੇ ਨਾ ਕੋਈ ਹੋਰ ਆ।
ਅੱਛਾ ਜੀ।
ਇੱਥੇ ਧੱਕਾ ਮਾਰਦੇ ਗਾਹਾਂ ਹੋ ਜਾਂਦੇ ਨੇ ਆਪਣਾ।
ਤੁਹਾਨੂੰ ਸਾਰੀ ਪ੍ਰੋਬਲਮ ਆ ਜੀ?
ਹਾਂ ਜੀ, ਹਾਂ।
ਕਿੰਨੇ ਵਜੇ ਬੈਠੇ ਹੋ ਤੁਸੀਂ ਇੱਥੇ?
ਮੈਂ 11 ਵਜੇ ਦਾ ਬੈਠਾ।
11 ਵਜੇ ਬੈਠੇ?
ਹਾਂ, ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ, ਮੁੱਕਣੇ ਬੈਠਾ ਮੈਂ।
ਜੀ, ਤਾਂ ਸਾਰੀ ਪ੍ਰੋਬਲਮ ਹੈ ਇੱਧਰ ਅੰਕਲ ਨੂੰ, ਤੇ ਫਿਰ ਵੀ ਇਸ ਹਾਲਾਤ ਦੇ ਵਿੱਚ ਇੱਥੇ ਬੈਠੇ ਨੇ, ਡਾਕਟਰ ਹੈ ਨਹੀਂ ਗੇ, ਹੋਰ ਵੀ ਲੋਕ ਕਈ ਇੱਥੇ ਬੈਠੇ ਨੇ। ਤੁਸੀਂ ਕਿੱਥੋਂ ਆਏ ਹੋ?
ਮੈਂ ਬਰਨਾਲਾ ਤੋਂ ਜੀ।
ਬਰਨਾਲਾ ਤੋਂ ਆਏ ਹੋ ਤੁਸੀਂ?
ਮੈਡੀਕਲ ਹੈ ਜੀ, ਗਵਰਨਮੈਂਟ ਜੋਬ ਦਾ।
ਅੱਛਾ, ਗਵਰਨਮੈਂਟ ਜੋਬ।
ਕਿੱਥੋਂ ਆਏ ਤੁਸੀਂ?
विश्वकर्मा चौक से।
ਵਿਸ਼ਵਕਰਮਾ ਜੋ ਕਦੋਂ ਕਦੋਂ ਦੇ ਬੈਠੇ ਹੋ ਉੱਥੇ?
11 बजे से।
11 ਵਜੇ ਬੈਠੇ ਹੋ, ਕੋਈ ਨਹੀਂ ਆਇਆ ਹਾਲ ਤੱਕ ਇੱਥੇ?
नहीं, आए थे, लेकिन हम लोग को मौका नहीं मिला, धक्का चल रहा था।
कितना टाइम लगा, कितना टाइम बैठे जब आए थे? जब आए थे वो कितना टाइम बैठे यहाँ पे?
तब से हम अब धक्का लगा था, हमें पता नहीं था कितनी देर तक।
किस चीज़ की दवाई लेने आए हो आप?
बुखार की जी, ये उस दिन दिए थे दवाई, वही दे।
बुखार की दवाई। ਤਾਂ ਜਿਵੇਂ ਪਹਿਲਾਂ ਭਾਈ ਸਾਹਿਬ ਦੱਸੀ ਵੀ ਆਏ, 5 ਮਿੰਟ ਬੈਠੇ, 5 ਮਿੰਟਾਂ ਬਾਅਦ ਨਿਕਲ ਗਏ ਇੱਥੋਂ। ਆਹ ਹਾਲਾਤ ਸਿਵਲ ਹਸਪੀਟਲ ਲੁਧਿਆਣਾ ਦੇ ਨੇ, ਸਮਾਰਟ ਸਿਟੀ ਲੁਧਿਆਣਾ ਹੈ। ਵੱਡੀਆਂ ਵੱਡੀਆਂ। ਕਿੱਥੋਂ ਆਏ ਤੁਸੀਂ?
11 बजे आए थे।
11 ਵਜੇ। ਕਹਾਂ ਸੇ ਆਏ ਹੋ ਆਪ?
शेरपुर से।
ਸ਼ੇਰਪੁਰ। 11 ਵਜੇ ਦੇ ਆਏ ਨੇ, ਸ਼ੇਰਪੁਰ ਤੋਂ ਆਏ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ। ਤੁਸੀਂ ਕਿੱਥੋਂ ਆਏ ਹੋ?
ਭਾਮੀਆਂ।
ਭਾਮੀਆਂ ਤੋਂ। ਕਿੰਨੇ ਵਜੇ ਆਏ ਹੋਏ ਤੁਸੀਂ?
12 ਵਜੇ ਦਾ ਨਾ, 12 1 ਵਜੇ।
12 ਵਜੇ ਆਏ ਹੋ। ਤਾਂ ਆਏ ਨੇ ਸ਼ਾਇਦ ਡਾਕਟਰ ਸਾਹਿਬ ਹੀ ਨੇ, ਗੱਲਬਾਤ ਕਰਾਂਗੇ ਵੀ ਕੀ ਚੱਕਰ ਹੈ। ਡਾਕਟਰ ਸਾਹਿਬ, ਤੁਸੀਂ ਹੁਣ ਤੁਹਾਡੀ ਡਿਊਟੀ ਹੈ ਜੀ ਇੱਥੇ?
ਹਾਂਜੀ।
ਤੁਹਾਡੀ ਡਿਊਟੀ ਇੱਥੇ ਜੀ?
ਨਹੀਂ ਡਾਕਟਰ, ਮੈਂ ਕਲਾਸ 4 ਹਾਂ ਡਾਕਟਰ ਸਾਹਿਬ ਦੇ ਨਾਲ।
ਤੇ ਤੁਸੀਂ ਇੱਥੇ ਕਲਾਸ 4 ਹੋ?
ਹਾਂਜੀ।
ਤੇ ਡਾਕਟਰ ਸਾਹਿਬ ਇੱਥੇ?
ਡਾਕਟਰ ਸਾਹਿਬ ਇੱਕ ਐਮਰਜੈਂਸੀ ਪੇਸ਼ੈਂਟ ਐਕਸਪਾਇਰ ਹੋਇਆ, ਉਹ ਦੇਖਣ ਗਏ ਨੇ।
ਉਹ ਤਾਂ ਕਹਿੰਦੇ ਸਵੇਰ ਦੇ
ਭਾਜੀ ਇਹਨਾਂ ਜਿਹੜਾ ਤੁਹਾਨੂੰ ਕਹਿੰਦਾ ਨਾ ਸਵੇਰ ਦੇ ਬੈਠੇ, ਉਹਨਾਂ ਦੀ ਪਰਚੀ ਤੇ ਟਾਈਮ ਦੇਖੋ ਆਇਆ ਕਿੰਨੇ ਵਜੇ ਨੇ। ਆਹ ਲਓ, 11:15 ਵਜੇ ਦੀ ਪਰਚੀ ਹੈ ਇਹਨਾਂ ਦੀ।
ਤਾਂ ਫਿਰ ਵੀ 1:30 ਵੱਜ ਗਿਆ ਭਾਜੀ ਹੁਣ।
ਭਾਜੀ 1:30 ਵੱਜ ਗਿਆ, ਮਰੀਜ਼ ਸਾਡੇ ਕੋਲ ਬਹੁਤ ਆ। ਦੇਖੋ ਸਾਡੀ ਐਂਟਰੀ ਚੈੱਕ ਕਰੋ, ਆ ਜਾਓ। ਸਾਡੇ ਕੋਲ ਤਿੰਨ ਡਾਕਟਰ ਸਾਹਿਬ ਨੇ, ਇੱਕ ਡਾਕਟਰ ਸਾਹਿਬ ਪਿੱਛੇ ਬੈਠੇ ਨੇ, ਪੇਸ਼ੈਂਟ ਦੇਖਦੇ ਪਏ ਨੇ। ਠੀਕ ਹੈ, ਆਹ ਦੇਖੋ, ਆਹ ਸਾਰੀਆਂ ਅੱਜ ਦੀਆਂ ਐਂਟਰੀਆਂ।
32 ਮਰੀਜ਼ ਹੋਏ ਨੇ।
ਹਾਂ, ਨਾਲ ਦੇ ਕਮਰੇ 'ਚ ਵੀ ਬੈਠੇ ਨੇ ਉਹ, ਪਿੱਛੇ ਆ ਕੇ ਦੇਖੋ, ਆ ਜਾਓ।
ਨਹੀਂ, ਜਿਹੜੇ ਆ ਖੜੇ ਨੇ ਇਹ ਤਾਂ
ਚੈੱਕ ਕਰੋ। ਇਹ ਵੀ ਦੇਖਣੇ ਆ ਭਾਜੀ, ਦੇਖਦੇ ਪਏ, ਆ ਜਾਓ, ਉਹ ਦੇਖੋ।
ਨਹੀਂ, ਉਹ ਕਹਿੰਦੇ ਸਵੇਰ ਦਾ ਇੱਥੇ ਆਏ ਨਹੀਂ ਕੋਈ ਜੀ ਇੱਥੇ।
ਭਾਜੀ ਇੱਦਾਂ ਕੁਝ ਵੀ ਨਹੀਂ ਹੈਗਾ, ਤੁਸੀਂ ਕੈਮਰੇ ਚੈੱਕ ਕਰਾਓ।
ਆਹ ਦੇਖੋ ਬਾਪੂ ਜੀ, ਕਿੰਨੇ ਵਜੇ ਬੈਠੇ ਹੋ ਤੁਸੀਂ?
ਇੱਥੇ ਗੇੜਾ ਮਾਰਦੇ ਨੇ, 5 ਮਿੰਟ ਮਾਰਦੇ ਨੇ।
ਗੇੜਾ ਥੋੜੀ ਮਾਰਦੇ ਨੇ ਯਾਰ, ਜਦੋਂ ਮਰੀਜ਼ ਦਾਖਲ ਹੈਗਾ ਜਿਹੜਾ, ਉਹਨੂੰ ਵੀ ਤਾਂ ਦੇਖਣਾ ਆਪਾਂ, ਜਿਹੜਾ ਐਕਸਪਾਇਰ ਹੋ ਗਿਆ ਉਹਨੂੰ ਦੇਖਣ ਹੀ ਜਾਵਾਂਗੇ।
ਉਹ ਦੇਖਣਾ ਜਾਣਾ ਹੀ ਜਾਣਾ।
ਫੇਰ?
ਪਰ ਇੱਥੇ ਜਾਣੀ ਕਿ ਉਹਦਾ ਚਾਹੀਦਾ ਵੀ ਧੱਕਾ ਮਾਰ ਕੇ ਬੁੜੇ ਆਪਣੇ ਬੱਚੇ ਕਰਦੇ।
ਬਾਪੂ ਹੁਣ ਦੇਖ, ਜਿੰਨੀ ਕੁ ਦੇਰ ਅਸੀਂ ਖੜੇ ਹਾਂ, ਅਸੀਂ ਧੱਕਾ ਵੱਜਣ ਦਿੱਤਾ ਤੈਨੂੰ ਕਦੀ? ਫੇਰ ਸਾਡੀ ਡਿਊਟੀ ਆ, ਬੇਫਿਕਰ
ਕਰੇਗੀ।
ਤਾਂ ਤੁਸੀਂ ਦੇਖ ਸਕਦੇ ਹੋ ਆਏ ਨੇ ਭਾਈ ਸਾਹਿਬ। ਕੀ ਨਾਮ ਕੀ ਭਾਈ ਤੁਹਾਡਾ?
ਹਰਪ੍ਰੀਤ ਨਾਮ ਹੈ ਭਾਜੀ।
ਹਰਪ੍ਰੀਤ ਜੀ ਆਏ ਨੇ, ਉਹ ਕਹਿੰਦੇ ਵੀ ਆਏ ਨੇ ਡਾਕਟਰ ਸਾਹਿਬ, 32 ਮਰੀਜ਼ਾਂ ਦੀ ਦਿਖਾ ਰਹੇ ਲਿਸਟ, ਪਰ ਜਿੰਨੇ ਲੋਕ ਇੱਥੇ ਖੜੇ ਨੇ ਕਹਿੰਦੇ ਸਵੇਰ ਦੇ ਬੈਠੇ, ਸਾਨੂੰ ਇੱਥੇ ਤੱਕ ਹਾਲ ਤੱਕ ਕਿਸੇ ਨੇ ਨਹੀਂ ਦੇਖਿਆ। ਤਾਂ ਐਸਐਮਓ ਮੈਡਮ ਨਾਲ ਗੱਲਬਾਤ ਕਰਾਂਗੇ ਵੀ ਆਖਰੀ ਕਹਾਣੀ ਕੀ ਹੈ, ਕਿਉਂ ਇੱਥੇ ਅਜਿਹਾ ਜਿਹੜਾ ਵਤੀਰਾ ਕੀਤਾ ਜਾਂਦਾ। ਬਿਲਕੁਲ ਹੁਣ ਜਿਹੜਾ ਦਰਵਾਜ਼ਾ ਉਹ ਬੰਦ ਹੀ ਕਰਕੇ ਚਲੇ ਗਏ ਨੇ, ਪੱਖਾ ਅੰਦਰ ਚੱਲਦਾ ਪਿਆ, ਪੱਖਾ ਅੰਦਰ ਚੱਲਦਾ ਪਿਆ, ਦਰਵਾਜ਼ਾ ਬੰਦ ਹੋ ਗਿਆ ਅੰਦਰ। ਤਾਂ ਹਲੇ ਵੀ ਇਹ ਵੇਟ ਕਰਦੇ। ਕੀ ਤੁਹਾਨੂੰ ਉਧਰ ਜਾਣ ਨੂੰ ਕਿਹਾ ਇਹਨਾਂ ਨੇ?
हाँ।
ਉਧਰ ਜਾਣੇ ਕੋ ਬੋਲਾ ਇਹਨਾਂ ਨੇ?
अभी बोला है उधर जाने के लिए।
ਅੱਛਾ, ਤਾਂ ਤੁਸੀਂ ਦੇਖ ਸਕਦੇ ਹੋ ਹਾਲਾਤ। ਤਾਂ ਐਸਐਮਓ ਮੈਮ ਨਾਲ ਗੱਲ ਕਰਾਂਗੇ ਤੇ ਕੀ ਕਹਿੰਦੇ ਨੇ ਇਹਦੇ ਬਾਰੇ। ਆਓ ਚੱਲ। ਕੀ ਨਾਮ ਤੁਹਾਡਾ?
ਵਿਜੇ ਕੁਮਾਰ।
ਕਿੱਥੋਂ ਆਏ ਤੁਸੀਂ?
ਆਪਣਾ ਸ਼ਿਮਲਾਪੁਰੀ ਤੋਂ।
ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਪੱਥਰੀ ਦੀ ਪ੍ਰੋਬਲਮ ਸੀ, ਦਵਾਈ ਲੈਣ ਆਇਆ ਸੀ।
ਕਿੱਥੇ ਤੁਹਾਨੂੰ ਭੇਜਿਆ ਗਿਆ, ਕਿਹੜੇ ਰੂਮ 'ਚ ਭੇਜਿਆ ਗਿਆ ਤੁਹਾਨੂੰ?
102 ਤੇ।
102 ਨੰਬਰ। ਕਿੰਨੇ ਵਜੇ ਦੇ ਖੜੇ ਹੋ ਤੁਸੀਂ?
12 ਵਜੇ ਦਾ ਆਇਆ।
12 ਵਜੇ ਦੇ ਖੜੇ ਨੇ। ਚਲੋ ਅਸੀਂ ਇੱਥੇ ਡਾਕਟਰਾਂ ਦਾ ਕਸੂਰ ਨਹੀਂ ਕੱਢਾਂਗੇ, ਕਿਉਂਕਿ ਜਿੰਨਾ ਕੁ ਅਸੀਂ ਆਲੇ ਦੁਆਲੇ ਪਤਾ ਕੀਤਾ, ਸਟਾਫ ਵਾਲੇ ਕਹਿੰਦੇ ਨੇ ਭਾਈ ਸਟਾਫ ਦੀ ਕਮੀ ਹੈ ਇੱਥੇ। ਡਾਕਟਰ ਇੱਕ ਡਾਕਟਰ ਨੂੰ ਤਿੰਨ ਤਿੰਨ ਚਾਰ ਚਾਰ ਜਗ੍ਹਾ ਜਾਣਾ ਪੈ ਰਿਹਾ, ਤਿੰਨ ਤਿੰਨ ਚਾਰ ਚਾਰ ਚੀਜ਼ਾਂ ਦੇਖਣੀਆਂ ਪੈ ਰਹੀਆਂ ਨੇ ਜਿਸ ਦੇ।
ਡਾਕਟਰ ਨਹੀਂ ਗੇ, ਚਲੋ ਨਾ, ਸਵੇਰ ਬੈਠੇ 9 ਵਜੇ ਦੇ।
ਤੁਸੀਂ ਕਿੰਨੇ ਵਜੇ ਆਏ ਹੋ?
9 ਵਜੇ ਦੇ।
ਤੁਸੀਂ ਕੀ ਕਰਾਉਣਾ ਹੈ ਇੱਥੇ ਬਾਪੂ ਜੀ?
ਹੈਂਡੀਕੈਪ ਦਾ ਸਰਟੀਫਿਕੇਟ ਬਣਾਉਣਾ ਸੀ, ਕੋਈ ਸੁਣਵਾਈ ਨਹੀਂ ਹੈਗੀ।
ਆਹ ਤੁਸੀਂ ਦੇਖ ਸਕਦੇ ਹੋ, ਬਾਪੂ ਜੀ ਮਸਾਂ ਹੀ ਖੜਾ ਹੋ ਰਿਹਾ ਵਾ।
ਆ ਭਗਵੰਤ ਮਾਨ ਜੀ, ਆ ਦੇਖ ਲਓ ਮਾੜਾ ਜਿਹਾ।
ਸੁਣਵਾਈ ਕੋਈ ਨਹੀਂ ਹੈਗੀ।
ਹਾਂਜੀ।
ਸੁਣਵਾਈ ਕੋਈ ਨਹੀਂ ਹੈਗੀ।
ਕੋਈ ਨਹੀਂ ਸੁਣਦਾ ਜੀ?
ਨਾ ਨਾ।
ਤਾਂ ਦੇਖ ਲਓ ਤੁਸੀਂ ਬਾਪੂ ਜੀ
ਧੱਕੇ ਖਾ ਕੇ ਚੱਲ ਜਾਓ, ਗੇੜੇ ਤੇ ਗੇੜੇ ਕੱਢੀ ਜਾਓ ਬਸ।
ਆਹ ਸਿਵਲ ਹਸਪੀਟਲ। ਹਾਂਜੀ।
ਪਰਚੀ ਜਿੱਥੇ ਕੱਟਦੇ ਆ ਉੱਥੇ ਪੁੱਛਣ ਗਿਆ, ਕਹਿੰਦੇ ਆਪਣੀ ਮਰਜ਼ੀ ਨਾਲ ਆਉਂਦੇ, ਉੱਦਾਂ ਨਹੀਂ ਆਉਂਦੇ।
ਪਰਚੀ ਦਿਖਾਓ ਆਪਣੀ। ਪਰਚੀ ਦਿਖਾਓ।
ਡਾਕਟਰ ਕਹਿੰਦੇ ਮਰਜ਼ੀ ਨਾਲ ਆਉਂਦੇ।
ਤਾਂ ਕਹਿੰਦੇ ਮਰਜ਼ੀ ਨਾਲ ਆਪਣੀ ਨਾਲ ਆਉਂਦੇ ਆ। ਤਾਂ ਤੁਸੀਂ ਦੇਖ ਸਕਦੇ ਹੋ 1 ਵਜੇ ਭਾਈ ਸਾਹਿਬ ਦੀ ਪਰਚੀ ਕੱਟੀ ਹੋਈ ਆ ਤੇ ਆਹ ਰੂਮ ਨੰਬਰ 102 ਆ, ਇੱਥੇ ਵੀ ਡਾਕਟਰ ਆਏ। ਡਾਕਟਰਾਂ ਦੀ ਅਸੀਂ ਗਲਤੀ ਘੱਟ ਕੱਢਾਂਗੇ ਕਿਉਂਕਿ ਸਟਾਫ ਉਹਨਾਂ ਕੁ ਹੈ, ਉਹੀ ਸਟਾਫ ਦੀ ਕਮੀ ਕਰਕੇ ਹੀ ਲੱਕੀ ਕਪੂਰ ਬਾਹਰ ਧਰਨੇ ਤੇ ਬੈਠੇ ਨੇ, ਬਾਹਰ ਭੁੱਖ ਹੜਤਾਲ ਤੇ ਬੈਠੇ ਨੇ ਲੱਕੀ ਕਪੂਰ ਵੀ। ਲੁਧਿਆਣਾ ਦੇ ਸਿਵਲ ਹਸਪੀਟਲ ਦੇ ਵਿੱਚ ਸਟਾਫ ਪੂਰਾ ਕੀਤਾ ਜਾਵੇ, ਨਰਸਾਂ ਪੂਰੀਆਂ ਕੀਤੀਆਂ ਜਾਣ, ਡਾਕਟਰ ਪੂਰੇ ਕੀਤੇ ਜਾਣ, ਹੋਰ ਜਿਹੜੀਆਂ ਸਹੂਲਤਾਂ ਪੂਰੀਆਂ ਕੀਤੀਆਂ ਜਾਣ। ਤੁਹਾਡਾ ਕੀ ਕੰਮ ਆ ਜੀ? ਤਾਂ ਤੁਸੀਂ ਦੇਖ ਸਕਦੇ ਹੋ ਮਹਾਨਗਰ ਲੁਧਿਆਣਾ ਦਾ ਸਿਵਲ ਹਸਪੀਟਲ ਆ, ਜਿੱਥੇ ਹਾਲਾਤ ਬਦ ਤੋਂ ਬਦਤਰ ਹੋਏ ਹੋਏ ਨੇ। ਕੋਈ ਇੱਥੇ ਪੁੱਛਣ ਵਾਲੇ, ਕੋਈ ਦੱਸਣ ਵਾਲਾ ਨਹੀਂ। ਤਾਂ ਸਰਕਾਰ ਉਹ ਆ ਜਿਹੜੀ ਕਹਿੰਦੀ ਸੀ ਵਧੀਆ ਸਿਹਤ ਸਹੂਲਤਾਂ ਦੇਵਾਂਗੇ। ਇੱਧਰ OPD ਜਿਹੜੀ ਉਹ ਬੰਦ ਹੋ ਚੁੱਕੀ ਆ, ਉਹ ਸਮਾਂ ਇਹਨਾਂ ਦਾ ਕੋਈ ਹੋ ਸਕਦਾ ਹੈ।
कहीं भी पानी नहीं है।
ਪੀਣ ਵਾਲਾ ਪਾਣੀ ਬਿਲਕੁਲ ਨਹੀਂ ਹੈ ਕਿਤੇ ਵੀ।
कहीं नहीं है, देखिए सामने है, सामने नल है, चला करके
5 ਦਿਨ ਹੋ ਗਏ ਸਾਡੀਆਂ ਚਾਦਰਾਂ ਬਦਲੀਆਂ ਨੂੰ।
ਕੀ ਹੋਇਆ ਮਾਤਾ ਜੀ?
देख लीजिए।
5 ਦਿਨ ਚਾਦਰਾਂ ਬਦਲੀਆਂ ਨੂੰ ਹੋ ਗਏ ਸਾਡੇ।
ਮਰੀਜ਼ ਤੁਹਾਡਾ ਇੱਥੇ ਮਰੀਜ਼ ਹੈਗਾ ਜੀ?
ਮਰੀਜ਼ ਹੈਗਾ ਸਾਡਾ ਮਰੀਜ਼ ਉਹ।
ਕਾਹਦਾ ਮਰੀਜ਼ ਹੈ ਤੁਹਾਡਾ ਇੱਥੇ? ਕੀ ਨਹੀਂ, ਕੀ ਕਰਾਉਣ ਆਏ ਹੋ ਮਤਲਬ ਕਿ?
ਆਪਾਂ ਮਤਲਬ ਪਿੱਤੇ ਜਾ ਨਹੀਂ ਹੋਈਆਂ ਨਹੀਂ।
5 ਦਿਨ ਤੋਂ ਚਾਦਰਾਂ ਨਹੀਂ ਚੇਂਜ ਹੋਈਆਂ ਹੈਗੀਆਂ। ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦੇ ਬਹੁਤ ਵਧੀਆ ਸਹੂਲਤਾਂ ਨੇ ਹੁਣ ਤਾਂ।
ਉਹ ਫਿਰ ਹੁਣ ਆਪਣੇ ਕੋਲ ਕਿਹੜਾ ਨੰਬਰ ਆ ਵੀ ਗਾਹਾਂ ਕਰ ਦਾਂਗੇ।
5 ਦਿਨ ਹੋ ਗਏ ਮਾਤਾ ਜੀ ਸਹੂਲਤ।
ਹਾਂ, 5 ਦਿਨ ਹੋ।
ਹੋਰ ਕੋਈ ਦਿੱਕਤ ਤੁਹਾਨੂੰ ਇੱਥੇ?
ਕੋਈ ਦਿੱਕਤ ਨਹੀਂ, ਇੱਕ ਫਿਰ ਘੱਟ ਪੁੱਛ ਇੰਨੀ ਹੈ ਨਹੀਂ ਜਦ।
ਚਾਦਰਾਂ 5 ਦਿਨ ਤੋਂ ਨਹੀਂ ਬਦਲੀਆਂ ਹੋਈਆਂ।
ਜਾਣੀ ਜਿਹੜਾ ਡਾਕਟਰ ਆਪਣੇ ਦੇਖਣ ਆਉਂਦਾ ਉਹ ਪੂਰਾ
ਡਾਕਟਰ ਦਾ ਵਿਚਾਰੇ ਕੀ ਕਰਨਗੇ ਜਦੋਂ ਸਟਾਫ ਹੀ ਉਹਨਾਂ ਕਾ।
ਧਿਆਨ ਨਾਲ ਪੁੱਛ ਕੇ, ਉਹ ਧਿਆਨ ਨਾਲ ਪੁੱਛ ਕੇ ਜਾਂਦਾ।
ਹਾਂ, ਸਟਾਫ ਹੀ ਉਹਨਾਂ ਕਾ, ਡਾਕਟਰ ਵਿਚਾਰਾ ਕੀ ਕਰੂ?
ਜਿਹੜਾ ਸਟਾਫ ਆ ਭੱਜ ਭੱਜ ਪੈਂਦਾ।
ਹਾਂ, ਕੀ ਦਿੱਕਤ ਕੀ ਆਈ ਹੈ, ਕੀ ਹੋਇਆ ਕੀ ਇਹਨਾਂ ਦੇ ਪੈਰ?
ਇਹਨਾਂ ਦੇ ਪੈਰ ਦਾ ਐਕਸੀਡੈਂਟ ਹੋ ਗਿਆ ਜੀ, ਕਿਸੇ ਨੇ ਵਿੱਚ ਮਾਰ।
ਫ੍ਰੈਕਚਰ ਹੋ ਗਏ, ਤਿੰਨ ਉਂਗਲਾਂ ਫ੍ਰੈਕਚਰ ਹੋਈਆਂ ਨੇ।
ਤੇ ਕਿਹਨੂੰ ਤੁਸੀਂ ਮਿਲੇ, ਕਿਹਨੂੰ ਇੱਥੇ?
105 ਨੰਬਰ 'ਚ ਮਿਲੇ ਆ ਡਾਕਟਰ।
ਤੇ ਕੀ ਕਹਿੰਦੇ ਡਾਕਟਰ ਸਾਹਿਬ?
ਉਹ ਕਹਿੰਦੇ 5000 ਰੁਪਇਆ ਲੱਗੂਗਾ ਜੀ ਇਹਨਾਂ ਦਾ।
ਸਰਜਰੀ ਦਾ ਜੀ?
ਹਾਂਜੀ, ਸਰਜਰੀ ਦਾ, ਉਹ ਤਾਰਾ ਪਾਉਣ ਦਾ।
5000 ਰੁਪਏ ਕਰ ਪਾਉਂਦਾ ਤਾਰਾ ਪਾਉਣਗੇ ਮਤਲਬ ਕਿ ਜੋ ਤਾਰਾ ਪਾਉਣੀਆਂ ਨੇ।
ਹਾਂਜੀ, ਤਾਰਾ ਪਾਉਣ ਦਾ, ਵਿੱਚ ਤਾਰਾ ਪਾਉਣੀ ਹੈ ਜੀ। ਹਾਂਜੀ, ਆਪਰੇਸ਼ਨ, ਹਾਂਜੀ, ਆਪਰੇਸ਼ਨ ਦਾ ਜੀ ਉਹਦਾ।
ਆਪਰੇਸ਼ਨ ਦਾ 5000 ਰੁਪਏ ਲੱਗਣਾ ਵਾ।
ਹਾਂਜੀ, ਆਪਰੇਸ਼ਨ ਦਾ।
ਕਿਹੜੇ ਡਾਕਟਰ ਨੇ? 105 ਨੰਬਰ ਜੀ?
ਹਾਂਜੀ, 105 ਨੰਬਰ।
ਚਲੋ ਇਹ ਵੀ ਪਤਾ ਕਰ ਲੈਂਦੇ ਹਾਂ ਵੀ ਕੀ ਜਿਹੜੀ ਸਰਜਰੀ ਹੈ ਜਾਂ ਕੋਈ ਤਾਰਾ ਪਾਉਣ ਦਾ ਦੱਸ ਰਿਹਾ, ਹੋ ਸਕਦਾ ਕੋਈ ਚਾਰਜਸ ਹੋਣ ਜਿਹੜੀ ਉਹਦੇ ਵਿੱਚ ਕੋਈ ਮੈਡੀਸਨ ਹੈ ਜਾਂ ਹੋਰ ਚੀਜ਼ਾਂ ਹੋ ਸਕਦੀਆਂ, ਉਹ ਵੀ ਐਸਐਮਓ ਤੋਂ ਮੈਮ ਤੋਂ ਅਸੀਂ ਕਲੀਅਰ ਕਰਾਂਗੇ। ਆਹ ਸਿਵਲ ਹਸਪੀਟਲ ਲੁਧਿਆਣਾ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਡਾਕਟਰਾਂ ਦੀ ਕਮੀ ਅਲੱਗ ਹੈ, ਨਰਸਾਂ ਦੀ ਕਮੀ ਅਲੱਗ ਹੈ, ਸਟਾਫ ਦੀ ਕਮੀ ਅਲੱਗ ਹੈ ਤੇ ਗੰਦਗੀ ਜਿਹੜੀ ਹੈ ਉਹ ਬੇਤਹਾਸ਼ਾ ਹੈ। ਗੰਦਗੀ ਤੁਹਾਨੂੰ ਇੱਥੇ ਆਮ ਤੌਰ ਤੇ ਵੈਸੇ ਹੀ ਮਿਲ ਜਾਏਗੀ। ਹਸਪੀਟਲ ਦੇ ਵਿੱਚ ਤਾਂ ਘੱਟੋ ਘੱਟ ਸਫਾਈ ਹੋਣੀ ਚਾਹੀਦੀ ਹੈ ਕਿ ਤਾਂ ਜੋ ਲੋਕ ਵਧੀਆ ਵਾਤਾਵਰਨ ਹੋਵੇ ਨਾ, ਲੋਕ ਹਰਿਆਲੀ ਹੋਵੇ, ਬੰਦੇ ਦਾ ਵੈਸੇ ਹੀ ਚਿਹਰਾ ਖਿੜ ਜਾਂਦਾ। ਬੰਦਾ ਜੇ 4 ਦਿਨ ਹਸਪੀਟਲ ਕੱਟਣਾ ਤਾਂ 2 ਦਿਹਾੜੀਆਂ ਕੱਟ ਕੇ ਘਰੇ ਚਲੇ ਜਾਂਦਾ, ਪਰ ਇੱਥੇ ਤਾਂ ਮਤਲਬ 2-2 ਦਿਨ ਐਕਸਟਰਾ ਲਾ ਕੇ ਜਾਂਦੇ ਹੋਣਗੇ ਲੋਕ। ਜੋ ਇੱਥੇ ਸਿਵਲ ਹਸਪੀਟਲ ਦੇ ਹਾਲਾਤ ਬਣੇ ਨੇ, ਉਹ ਬਾਪੂ ਜੀ ਵੀ ਕਹਿੰਦੇ ਵੀ ਕੋਈ ਸਮੱਸਿਆ ਇਹਨਾਂ ਦੀ ਹੈਗੀ ਹੈ, ਗੱਲ ਕਰਦੇ ਉਹਨਾਂ ਨਾਲ ਵੀ ਕੀ ਸਮੱਸਿਆ ਹੈਗੀ ਹੈ, ਕਿਉਂ ਇੱਥੇ ਖੜੇ ਨੇ। ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਰਜੀਤ ਸਿੰਘ ਆ ਜੀ।
ਕਿੱਥੋਂ ਆਏ ਹੋ ਤੁਸੀਂ?
ਮੇਰਾ ਪਿੰਡ ਚਬਕੀ ਆ। ਮੈਂ ਆਪਣੀ ਕੁੜੀ ਨੂੰ ਲੈ ਕੇ ਆਇਆ ਹੋਇਆ।
ਕੀ? ਹਾਂਜੀ।
ਉਹਨੇ MRI ਕਰਾਉਣੀ ਆ।
MRI ਕਰਾਉਣੀ ਆ?
ਹਾਂਜੀ, ਪੈਸੇ ਵੀ ਜਮ੍ਹਾਂ ਕਰਾ ਤੇ।
ਕਾਹਦੀ MRI ਕਰਾਉਣੀ ਹੈ ਜੀ ਉਹ?
ਇੱਥੇ ਮਤਲਬ ਮਣਕੇ ਮੁਣਕਿਆਂ ਦੀ ਆ।
ਅੱਛਾ, ਤੇ ਕੀ ਕਿੰਨੇ ਵਜੇ ਆਏ ਹੋ ਤੁਸੀਂ?
ਅਸੀਂ ਤਾਂ ਆਏ ਹਾਂ ਸਵੇਰ ਦੇ 9 ਵਜੇ ਦੇ।
ਤੇ ਕੀ ਕਹਿੰਦੇ ਡਾਕਟਰ, ਕੀ ਕਹਿੰਦੇ ਆ?
ਤੇ ਫਿਰ ਅਸੀਂ ਪਰਚੀ ਕਟਾਈ, ਪੈਸੇ ਜਮ੍ਹਾਂ ਕਰਾਏ ਤੇ ਉੱਥੇ ਚਲੇ ਗਏ।
ਹੂੰ ਹੂੰ
ਤੇ ਉਹ ਹੁਣ ਬਿਠਾਈ ਰੱਖਦੇ ਆ, ਕਰਨ ਦੇ ਅੱਧਾ ਘੰਟਾ ਦੇਖੋ ਤੁਸੀਂ, ਜਦੋਂ ਫਾਰਮ ਵੀ ਅੰਦਰ ਦੇ ਤੇ ਉਹ ਆਪਦੇ ਬੰਦਿਆਂ ਨੂੰ ਲਿਜਾਈ ਜਾਂਦੇ ਅੰਦਰ, ਜਿਨ੍ਹਾਂ ਦਾ ਨੰਬਰ ਹੈਗਾ ਵਾ, ਜਿਨ੍ਹਾਂ ਕੋਲ ਹੈਗੇ ਕਾਗਜ਼ ਨਾਲ ਪੂਰੇ ਪੈਸੇ ਦਿੱਤੇ ਹੋਏ ਆ, ਉਹ ਉਵੇਂ ਹੀ ਬੈਠੇ ਨੇ।
ਹਾਂ, 9 ਵਜੇ ਦੇ ਤੁਸੀਂ ਇੱਥੇ ਆਏ ਹੋਏ ਹੋ?
ਹਾਂਜੀ ਹਾਂ।
ਕਿਹੜੀ ਜਗ੍ਹਾ ਹੈਗਾ? MRI ਕਿੱਥੇ ਹੁੰਦੀ ਆ?
ਹਾਂਜੀ, ਆਹ ਸਾਹਮਣੇ ਇੱਥੇ।
ਕਿੱਥੇ ਹੁੰਦੀ ਹੈ MRI? ਆਓ ਰੋਸ਼ਨ ਜੀ ਚੱਲੀਏ, ਚਲੋ ਆਓ।
ਥੋੜੀ ਰਿਕੁਐਸਟ ਹੈ, ਮੈਂ ਬਾਥਰੂਮ ਜਾਣਾ ਸੀਗਾ, ਫਲੈਸ਼ ਇੰਨਾ ਟੁੱਟਿਆ ਹੋਇਆ ਕਿ ਮੈਂ ਟੱਟੀ ਕਿੱਥੇ ਕਰੂੰਗਾ?
ਹਾਂਜੀ।
ਆ ਜਾਓ ਇੱਕ ਮਿੰਟ, ਮੇਰੇ ਪੇਟ ਦਰਦ ਹੋ ਰਿਹਾ ਹੈ।
ਤੁਸੀਂ ਹਾਲਾਤ ਦੇਖੋ ਇੱਥੇ ਕੀ ਨੇ, ਜਿਹੜਾ ਬੰਦਾ ਸਾਨੂੰ ਦੇਖਦਾ ਉਹਨੂੰ ਪ੍ਰੋਬਲਮ। ਬਾਪੂ ਜੀ ਤੁਹਾਡੇ ਨਾਲ ਵੀ ਚੱਲਦੇ ਆ।
ਮੈਂ ਪਰਚੀ ਕਰਾਉਣ ਆਇਆ, ਕਹਿੰਦੇ 6 ਵਜੇ ਕਰਾ ਕੇ ਆਈਓ।
ਕੀ ਕਰਾਉਣਾ ਹੈ ਤੁਸੀਂ?
ਅਤੀ ਸਕੈਨ।
ਸਕੈਨ ਕਰਾਉਣਾ? ਕਾਹਦੀ ਸਕੈਨ ਕਰਾਉਣਾ ਤੁਸੀਂ?
ਹਾਂਜੀ, ਆ ਲਓ, ਆ ਦੇਖੋ।
ਕਿੰਨੇ ਵਜੇ ਆਏ ਹੋ ਤੁਸੀਂ?
ਮੈਂ ਆਇਆ ਜੀ 2 ਵਜੇ, 1:25 ਪੇ।
ਜਿਹੜਾ ਬੰਦਾ ਮਾਈਕ ਦੇਖਦਾ ਉਹੀ ਮਾਈਕ ਵੱਲ ਨੂੰ ਆਉਂਦਾ। ਪਰੇਸ਼ਾਨੀ ਨਾਲ ਭਰਿਆ ਪਿਆ ਹਸਪੀਟਲ, ਸਿਵਲ ਹਸਪੀਟਲ ਲੁਧਿਆਣਾ। ਬੰਦ ਕਰ ਦਿਓ, ਤਾਲਾ ਲਾ ਦਿਓ ਇਹਨੂੰ ਲੋਕ।
ਮੈਂ ਲੈਟਰਿਨ ਕਿੱਥੇ ਜਾਊਂਗਾ? ਬਾਹਰ ਜਾਊਂਗਾ? ਆ ਦੇਖਿਓ ਇੱਕ ਮਿੰਟ ਜੀ।
ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਪਰੇਸ਼ਾਨੀਆਂ ਨਾਲ ਭਰਿਆ ਪਿਆ ਸਿਵਲ ਹਸਪੀਟਲ ਆ। ਇੱਥੇ ਹਰ ਬੰਦਾ ਪਰੇਸ਼ਾਨ ਹੈ, ਕੋਈ ਕਿਸੇ ਪੱਖੋਂ, ਕੋਈ ਕਿਸੇ ਪੱਖੋਂ ਪਰੇਸ਼ਾਨ ਹੈ। ਤਾਂ ਤੁਸੀਂ ਦੇਖ ਸਕਦੇ ਹੋ ਸਾਡੇ ਕੈਮਰੇ ਤੋਂ ਬਾਅਦ ਡਾਕਟਰ ਸਾਹਿਬ ਜ਼ਰੂਰ ਬੈਠੇ ਨੇ ਉੱਥੇ, ਹੁਣ ਦਵਾਈਆਂ ਦੇ ਰਹੇ ਨੇ। ਹਰ ਬੰਦਾ ਕਿਸੇ ਨਾ ਕਿਸੇ ਪੱਖ ਤੋਂ ਇੱਥੇ ਪਰੇਸ਼ਾਨ ਨਜ਼ਰ ਆ ਰਿਹਾ।
ਆ ਦੇਖੋ, ਆਹ ਲੋਕ ਇੱਟ ਨਾਲ ਤੋੜਿਆ, ਇੱਟ ਨਾਲ ਤੋੜਿਆ ਲੋਕ ਇਹਨਾਂ ਨੇ, ਸਟਾਫ ਨੇ।
ਹਾਂਜੀ ਹਾਂਜੀ। ਕਿਹਨੇ ਤੋੜਿਆ ਜੀ ਇਹ? ਉਹ ਕਿਉਂ?
ਪਤਾ ਨਹੀਂ ਕਿਉਂ। ਮੈਂ ਇਹਨਾਂ ਨੂੰ ਪੁੱਛਿਆ ਕਿ ਬਾਥਰੂਮ ਜਾਣਾ ਹੈ, ਉਹ ਕਹਿੰਦੇ ਇੱਧਰ ਚਲੇ ਜਾਓ।
ਹਾਂ,
ਆ ਦੇਖਿਓ, ਬਾਥਰੂਮ ਕਰਨ ਦੀ ਜਗ੍ਹਾ ਹੈ। ਆ ਦੇਖਿਓ, ਬਤਾਓ ਮੈਂ ਟੱਟੀ ਕਿੱਥੇ ਕਰੂੰਗਾ?
ਤੁਸੀਂ ਇਹ ਦੇਖ ਸਕਦੇ ਹੋ ਹਾਲਾਤ ਕੀ ਨੇ ਸਿਵਲ ਹਸਪੀਟਲ ਦੇ।
ਮੇਰਾ ਪੇਟ ਦਰਦ ਹੋ ਰਿਹਾ। ਕਹਿੰਦੇ ਬਾਹਰ ਜਾ ਕੇ ਕਰ ਲਓ।
ਕੈਮਰਾ ਮੈਨੂੰ ਕਹੂੰਗਾ ਦੁਬਾਰਾ ਦਿਖਾਉਣਗੇ। ਸ਼ਰਮ ਆਉਂਦੀ ਹੈ ਵੀ ਅਸੀਂ ਆਜ਼ਾਦੀ ਦੇ 70 75 ਸਾਲ ਤੋਂ ਬਾਅਦ।
ਬਤਾਓ, ਮੈਂ ਲੈਟਰਿਨ ਕਰਨੀ ਹੈ, ਮੇਰੇ ਪੇਟ ਦਰਦ ਹੋ ਰਿਹਾ, ਮੇਰਾ ਬਵਾਸੀਰ ਦਾ ਆਪਰੇਸ਼ਨ ਹੋਇਆ ਹੋਇਆ ਹੈ, ਮੈਨੂੰ ਇੰਨਾ ਦਰਦ ਹੋ ਰਿਹਾ ਹੱਦ ਜ਼ਿਆਦਾ।
ਹਾਂ ਹਾਂ,
ਉਹ ਕਹਿੰਦੇ ਜਾ ਕੇ ਬਾਹਰ ਟੱਟੀ ਕਰ ਲਓ। ਬਤਾਓ ਮੈਂ ਬਾਹਰ ਕਰਾਂ?
ਤਾਂ ਕੋਈ ਜ਼ਿੰਮੇਵਾਰ ਨਹੀਂ ਹੈਗਾ ਇੱਥੇ। ਭਾਜੀ ਇਹ ਲੋਕ ਕਹਿੰਦੇ ਤੋੜਿਆ ਗਿਆ ਇੱਥੋਂ, ਪਹਿਲਾਂ ਤੋੜਿਆ ਸੀ ਲੋਕ ਕਿੱਦਾਂ ਜੀ? ਭਾਜੀ
ਹੁਣੇ ਲੋਕ ਤੋੜਿਆ ਇਹਨਾਂ ਨੇ।
ਆਹ ਲੋਕ ਤੋੜਿਆ ਗਿਆ, ਹੁਣ ਲੋਕ ਜ਼ਬਰਦਸਤੀ ਲਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਸਮਝ ਤੋਂ ਬਾਹਰ ਹੈ ਵੀ ਇੱਥੇ ਸਿਵਲ ਹਸਪੀਟਲ 'ਚ ਹੋ ਕੀ ਰਿਹਾ।
ਟੈਸਟ ਲਈ ਕਹਿੰਦੇ 6 ਵਜੇ ਆਈਓ ਜੀ।
ਹਾਂਜੀ, ਚਲੋ ਕੋਈ ਤਾਂ ਸਾਰੀਆਂ
6 ਵਜੇ। ਮੈਂ ਖਾਲੀ ਪੇਟ ਆਣਾ, ਮੈਂ ਕੁਝ ਖਾਧਾ ਨਹੀਂ ਪੀਤਾ ਨਹੀਂ ਹੈ।
ਕੋਈ ਤੁਹਾਡੀ ਗੱਲ ਆ ਗਈ ਭਾਜੀ। ਤੁਸੀਂ ਦੇਖ ਸਕਦੇ ਹੋ ਹਰ ਚੀਜ਼ ਦੇ ਵਿੱਚ ਅਣਗਹਿਲੀ, ਹਰ ਚੀਜ਼ ਦੇ ਵਿੱਚ ਅਣਗਹਿਲੀ ਹੈ। ਉਹ ਬਾਪੂ ਜੀ ਬਾਹਰ ਖੜੇ ਸੀ, ਕਹਿੰਦੇ ਸਿਫਾਰਸ਼ਾਂ ਵਾਲਿਆਂ ਦੀ ਪਹਿਲਾਂ MRI ਕਰਦੇ ਆ, ਸਾਡੀ MRI ਨਹੀਂ ਇੱਥੇ ਹੋਈ ਹੈਗੀ। ਤਾਂ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਅੰਦਰ ਲੋਕ ਡਾਕਟਰਾਂ ਦੀ ਕਮੀ ਕਾਰਨ ਤਰਾਹ ਤਰਾਹ ਕਰਦੇ ਪਏ ਨੇ। 9-9 ਵਜੇ ਦੇ ਲੋਕ ਖੜੇ ਨੇ, ਵਾਰੀ ਨਹੀਂ ਆਈ ਹੋਈ। ਅਹਿਸਾਨ ਕਰਨੇ ਡਾਕਟਰ ਸਾਹਿਬ, ਇੱਕ ਸਾਨੂੰ ਮਿਸਟਰ ਹਰਪ੍ਰੀਤ ਜੀ ਮਿਲਿਆ, ਉਹ ਕਹਿੰਦੇ 32 ਮਰੀਜ਼ਾਂ ਦੇ ਅਸੀਂ ਦੇਖ ਲਿਆ। ਅਸੀਂ ਇੱਥੇ ਡਾਕਟਰਾਂ ਦੀ ਗਲਤੀ ਨਹੀਂ, ਸਰਕਾਰ ਦੀ ਗਲਤੀ ਹੈ। ਉਸ ਸਰਕਾਰ ਦੀ ਗਲਤੀ ਹੈ ਜਿਹੜੀ ਵਧੀਆ ਸਿਹਤ ਸਹੂਲਤਾਂ ਦੇਣ ਦੀ ਗੱਲ ਕਰਦੀ ਸੀ, ਜਿਨ੍ਹਾਂ ਨੇ ਡਿਸਪੈਂਸਰੀਆਂ ਨੂੰ ਲੀਪਾ ਪੋਚੀ ਕਰਕੇ ਮੁਹੱਲਾ ਕਲੀਨਿਕ ਦਾ ਨਾਮ ਦੇ ਕੇ ਸਿਵਲ ਹਸਪਤਾਲਾਂ ਨੂੰ ਖਾਲੀ ਕਰਤਾ ਤੇ ਉੱਥੇ ਸਟਾਫ ਬਿਠਾ ਦਿੱਤਾ। ਇੱਕ ਚੀਜ਼ ਨਹੀਂ ਹੈ, ਤੁਹਾਨੂੰ ਹੋਰ ਚੀਜ਼ ਦਿਖਾਵਾਂਗੇ। ਇਹ ਸਿਵਲ ਹਸਪਤਾਲ ਦਾ ਮੁੱਖ ਦਵਾਰ ਹੈ ਜਿੱਥੋਂ ਅਸੀਂ ਮਰੀਜ਼ ਅੰਦਰ ਵੜਦੇ ਨੇ, OPD ਨੂੰ ਅੰਦਰ ਜਾਂਦੇ ਨੇ ਮਰੀਜ਼। ਤੁਹਾਨੂੰ OPD ਦੇ ਬਾਹਰ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਕੀ ਹੈ। ਆਹ ਦੇਖੋ ਪਾਣੀ ਖੜਾ ਇੱਧਰ, ਆ ਪਾਣੀ ਖੜਾ ਤੁਸੀਂ ਦੇਖ ਸਕਦੇ ਹੋ। ਉਧਰ ਦੇਖੋ, ਪਾਰਕ ਬਣਾਈ ਹੋਈ ਆ ਵੀ ਚਲੋ ਬੰਦਾ ਕਿਸੇ ਟਾਈਮ ਰੈਸਟ ਕਰ ਲੈਂਦਾ ਹੈ। ਉਹ ਪਾਰਕ 'ਚ ਤੁਹਾਨੂੰ ਪਾਣੀ ਖੜਾ ਨਜ਼ਰ ਆ ਰਿਹਾ ਇੱਥੇ। ਇਹ ਬਿਮਾਰੀਆਂ ਨੂੰ ਸੱਦਾ ਦਿੰਦਾ ਸਿਵਲ ਹਸਪੀਟਲ ਹੈ। ਮੈਨੂੰ ਲੱਗਦਾ ਪਹਿਲਾ ਦੁਨੀਆ ਦਾ ਹਸਪੀਟਲ ਹੋਏਗਾ ਜਿੱਥੋਂ ਲੋਕ ਜਿਹੜਾ ਕਹਿ ਸਕਦੇ ਹਾਂ ਸਿਹਤਮੰਦ ਨਹੀਂ, ਬਿਮਾਰ ਹੋ ਕੇ ਜਾਂਦੇ ਹੋਣਗੇ। ਹਾਲਾਤ ਬਦ ਤੋਂ ਬਦਤਰ ਹੋਏ ਹੋਏ ਨੇ। ਮਾਨ ਸਾਹਿਬ ਨੂੰ ਧਿਆਨ ਦੇਣ ਦੀ ਲੋੜ ਹੈ। ਇਕੱਲੇ ਏਸੀ ਰੂਮਾਂ ਵਿੱਚ ਬਹਿ ਕੇ ਜਾਂ ਸਟੇਜਾਂ ਤੋਂ ਚੁਟਕਲੇ ਸੁਣਾ ਕੇ ਸਰਕਾਰਾਂ ਨਹੀਂ ਚੱਲਦੀਆਂ। ਤੁਹਾਨੂੰ ਜ਼ਮੀਨੀ ਹਕੀਕਤ ਦੇ ਉੱਤੇ ਜ਼ਮੀਨ ਤਲਾਸ਼ਣੀ ਹੋਏਗੀ, ਜ਼ਮੀਨ ਦੇਖਣੀ ਹੋਏਗੀ ਕਿ ਜ਼ਮੀਨ ਦੇ ਉੱਤੇ ਹਾਲਾਤ ਕੀ ਨੇ। ਸਿਹਤ ਮੰਤਰੀ ਸਾਹਿਬ ਆਉਂਦੇ ਨੇ, ਆਉਣ ਤੋਂ ਇੱਕ ਦਿਨ ਪਹਿਲਾਂ ਇੱਥੇ ਸਾਰਾ ਜਿਹੜਾ ਹਸਪੀਟਲ ਚਮਕਾ ਦਿੱਤਾ ਜਾਂਦਾ ਹੈ, ਪਰ ਜਿਵੇਂ ਹੀ ਦੌਰਾ ਖਤਮ ਹੁੰਦਾ, ਹਾਲਾਤ ਉਸੇ ਤਰੀਕੇ ਬਣ ਜਾਂਦੇ ਨੇ। ਤਾਂ ਮੈਡਮ ਐਸਐਮਓ ਨਾਲ ਵੀ ਗੱਲਬਾਤ ਕਰਾਂਗੇ, ਉਹ ਕੀ ਕਹਿੰਦੇ ਨੇ ਇਸ ਬਾਰੇ।
ਤਾਂ ਅਸੀਂ ਐਸਐਮਓ ਮੈਮ ਡਾਕਟਰ ਮਨਦੀਪ ਸਿੱਧੂ ਕੋਲ ਆਏ ਹਾਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਇੱਕ ਪਾਸੇ ਨੌਜਵਾਨ ਭੁੱਖ ਹੜਤਾਲ 'ਤੇ ਬੈਠੇ ਵੀ ਸਟਾਫ ਦੀ ਕਮੀ ਹੈਗੀ ਹੈ, ਉਹਦੇ ਬਾਰੇ ਕੀ ਕਹੋਗੇ ਜੀ?
ਜਿਹੜਾ ਇਹ ਤੁਸੀਂ ਭੁੱਖ ਹੜਤਾਲ ਦੀ ਗੱਲ ਕਰ ਰਹੇ ਹੋ, ਇਹ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗੀ, ਇਹਨਾਂ ਦਾ ਹਸਪੀਟਲ ਦੇ ਅਗੇਂਸਟ ਕੁਛ ਨਹੀਂ ਹੈ। ਇਹ ਜਨਰਲ ਮਤਲਬ ਇਹ ਕਹਿ ਰਹੇ ਨੇ ਕਿ ਐਜ਼ ਪਰ ਹਸਪੀਟਲ ਕਰ ਰਹੇ ਆ 40-45 ਲੱਖ ਦੀ ਆਬਾਦੀ ਨੂੰ ਕੇਟਰ, ਵੀ ਉਹਦੇ ਹਿਸਾਬ ਲਈ ਡਾਕਟਰਸ ਤੇ ਪੈਰਾਮੈਡੀਕਲ ਸਟਾਫ ਵਧਾਇਆ ਜਾਵੇ। ਇਹ ਇਹਨਾਂ ਦਾ ਆਪਦਾ ਇੱਕ ਇੰਡੀਪੈਂਡੈਂਟ ਮੁੱਦਾ ਹੈਗਾ, ਇੱਕ ਹਸਪੀਟਲ ਦੇ ਅਗੇਂਸਟ ਨਹੀਂ ਹੈਗਾ ਇਹ ਮੁੱਦਾ। ਅਤੇ ਅਸੀਂ ਪਰਸੋਂ ਐਸਡੀਐਮ ਸਰ ਨੂੰ ਤੇ ਇਨਵੋਲਵ ਕਰਕੇ ਤਹਿਸੀਲਦਾਰ ਜੀ ਤੇ ਮੈਂ ਆਏ ਸੀ।
ਜੀ
ਅਸੀਂ ਪਿਆਰ ਨਾਲ ਇਹਨਾਂ ਨਾਲ ਗੱਦਿਆਂ 'ਤੇ ਬੈਠ ਕੇ ਇਹਨਾਂ ਨੂੰ ਸਮਝਾਇਆ ਵੀ, ਜਿਹਦੇ 'ਚ ਇਹਨਾਂ ਨੇ ਨਿਮਰਤਾ ਪੂਰਵਕ ਇਹ ਜਵਾਬ ਦਿੱਤਾ ਵੀ ਭੈਣ ਜੀ, ਡਾਕਟਰ ਸਾਹਿਬ, ਅਸੀਂ ਤੁਹਾਡੇ ਕੰਮ 'ਚ ਕੋਈ ਦਖਲ ਨਹੀਂ ਦੇ ਰਹੇ ਹੈਗੇ, ਅਸੀਂ ਆਪਣਾ ਸ਼ਾਂਤੀਪੂਰਵਕ ਇੱਥੇ ਕਰ ਰਹੇ ਹਾਂ ਅਤੇ ਸਾਡੇ ਆਪਣੇ ਹੱਕ ਦੀ ਲੜਾਈ ਹੈ ਅਤੇ ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਇੱਕ ਸਮੇਂ ਦਿਓ।
ਜੀ ਜੀ ਮੈਮ, ਇੱਕ ਅਸੀਂ ਹੋਸਪਿਟਲ ਗਏ ਹਾਂ, ਸਟਾਫ ਦੀ ਕਮੀ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ। ਮੈਡੀਕਲ ਆਫਿਸਰ ਹੈ ਨਹੀਂ, ਸਵੇਰੇ 9-9 ਵਜੇ ਦੇ ਖੜ੍ਹੇ ਨੇ ਮਰੀਜ਼, ਉਹਨਾਂ ਦੀ ਵਾਰੀ ਨਹੀਂ ਹੈਗੀ। ਕਿਤੇ ਪੀਣ ਵਾਲੇ ਪਾਣੀ ਦੀ ਦਿੱਕਤ ਹੈ, ਕਿਤੇ ਗੰਦਗੀ ਦੀ ਪ੍ਰੋਬਲਮ ਹੈਗੀ ਹੈ।
ਨਹੀਂ, ਜਿਹੜੀ ਤੁਸੀਂ ਡਾਕਟਰਸ ਦੀ ਗੱਲ ਕਰ ਰਹੇ ਹੋ, ਇੱਦਾਂ ਹੋ ਜਾਂਦਾ ਕਈ ਵਾਰ ਕੋਈ ਡਾਕਟਰ ਜਿਵੇਂ ਐਮਰਜੈਂਸੀ ਛੁੱਟੀ 'ਤੇ ਚਲਾ ਜਾਂਦਾ, ਪਰ ਫਿਰ ਵੀ ਅਸੀਂ ਰਿਪਲੇਸਮੈਂਟ ਲੈ ਲੈਂਦੇ ਹਾਂ, ਡਾਕਟਰਸ ਹੁੰਦੇ ਨੇ।
ਜੀ
ਕਈ ਵਾਰ ਇੱਦਾਂ ਹੁੰਦਾ ਕਿ ਡਾਕਟਰ ਬੈਠਾ ਇੱਕਦਮ ਵਾਰਡ 'ਚੋਂ ਕੋਈ ਫੋਨ ਆ ਗਿਆ ਕਿ ਸਿਕ ਪੇਸ਼ੈਂਟ ਹੈਗਾ, ਇਮੀਡੀਏਟਲੀ ਆ ਕੇ ਦੇਖੋ, ਜਾਨ ਤਾਂ ਖਤਰਾ ਬਣਿਆ ਹੋਇਆ, ਤਾਂ ਉਹਨੂੰ ਇੱਕਦਮ ਉੱਠ ਕੇ, ਕਿਉਂਕਿ OPD ਵਾਲਾ ਪੇਸ਼ੈਂਟ ਥੋੜ੍ਹੀ ਦੇਰ ਰੁਕ ਸਕਦਾ, ਠੀਕ ਹੈ।
ਜੀ
ਬਾਕੀ ਗੱਲ ਇਹੀ ਹੈਗੀ ਹੈ ਕਿ ਅਸੀਂ ਆਉਣ ਵਾਲੇ ਦਿਨਾਂ 'ਚ, ਜਿਵੇਂ ਸਾਡੇ ਐਚਐਮ ਸਰ ਵਰਦੀ ਐਚਐਮ ਸਰ ਵੀ ਕਹਿ ਕੇ ਗਏ ਸੀ ਵੀ ਹੋਰ ਡਾਕਟਰਸ ਦੀ ਰਿਕਰੂਟਮੈਂਟ ਹੋਏਗੀ ਤਾਂ ਉਹਦੇ ਨਾਲ ਸ਼ਾਇਦ ਹਾਲਾਤ ਸੁਧਰ ਜਾਣ।
ਮੈਮ
ਪੀਣ ਵਾਲੇ ਪਾਣੀ ਦੇ ਬਾਰੇ ਮੈਂ ਆਪ ਰਾਊਂਡ ਲਿੱਤਾ ਸੀ। ਜਿਹੜੇ ਵਾਟਰ ਕੂਲਰਸ ਹੈ, ਵੈਸੇ ਕਾਫੀ ਤਾਂ ਮੈਂ ਮਕੈਨਿਕ ਬੁਲਾ ਕੇ ਮੈਂ ਠੀਕ ਕਰਵਾ ਲਏ ਨੇ ਵਾਟਰ ਕੂਲਰਸ, ਅਤੇ ਬਾਕੀ ਮੈਂ ਜਿਵੇਂ ਤੁਸੀਂ ਕਹਿ ਰਹੇ ਹੋ ਮੈਂ ਦੁਬਾਰਾ ਰਾਊਂਡ ਲੈ ਲੈਂਦੀ ਹਾਂ, ਜੇਕਰ ਫਿਰ ਵੀ ਕਿਤੇ ਦਿੱਕਤ ਹੈ ਪ੍ਰਾਇਰਟੀ 'ਤੇ ਮੈਂ ਠੀਕ ਕਰਵਾ ਦਿੰਦੀ ਹਾਂ।
ਜੀ ਮੈਮ, ਕੋਈ ਸਰਜਰੀ ਵਗੈਰਾ ਹੁੰਦੀ ਹੈ, ਉਹਦੇ ਕੋਈ ਚਾਰਜਸ ਵਗੈਰਾ ਹੁੰਦੇ ਨੇ? ਕੋਈ ਪੇਸ਼ੈਂਟ ਮਿਲਿਆ ਸੀ, ਕਹਿੰਦਾ ਸਾਡੇ ਕੋਲ ਸਰ 5000 ਰੁਪੀਜ਼ ਮੰਗੇ ਗਏ ਉਹ ਤੋਂ ਜੀ।
ਨਹੀਂ, ਸਰਕਾਰੀ ਚਾਰਜਸ ਹੀ ਹੁੰਦੇ ਨੇ। ਨਹੀਂ, ਮੇਰੇ ਕੋਲ ਕੋਈ ਸ਼ਿਕਾਇਤ ਨਹੀਂ ਹੈ। ਜੇ ਮੇਰੇ ਕੋਲ ਆਊਗੀ ਫਿਰ ਮੈਂ ਉਹਦੇ 'ਤੇ ਕੰਮ ਕਰੂੰਗੀ।
Thank you. ਤਾਂ ਸੁਣਿਆ ਤਾਂ ਮੈਮ ਨੇ ਸਿੱਧੇ ਤੌਰ 'ਤੇ ਕਿਹਾ ਵੀ ਜਿਹੜੇ ਭੁੱਖ ਹੜਤਾਲ 'ਤੇ ਬੈਠੇ ਨੇ ਉਹਨਾਂ ਦਾ ਮੁੱਦਾ ਹੋਰ ਹਿਸਾਬ ਦਾ ਹੈ, ਪਰ ਉਹ ਹਸਪੀਟਲ ਨਾਲ ਰਿਲੇਟਡ ਨਹੀਂ ਹੈਗਾ, ਹਸਪੀਟਲ ਨਾਲ ਉਹਨਾਂ ਦਾ ਕੋਈ ਕੰਸਰਨ ਨਹੀਂ ਹੈਗਾ, ਉਹ ਆਪਣੇ ਇੱਕ ਜਨਰਲ ਮੁੱਦੇ 'ਤੇ ਬੈਠੇ ਨੇ। ਬਾਕੀ ਪੀਣ ਵਾਲੇ ਪਾਣੀ ਦੀ ਗੱਲ ਕੀਤੀ ਜਾਵੇ ਜਾਂ ਹੋਰ ਸਟਾਫ ਦੀ ਗੱਲ ਕੀਤੀ, ਉਹ 'ਤੇ ਮੈਡਮ ਨੇ ਖੁੱਲ੍ਹ ਕੇ ਜਵਾਬ ਦਿੱਤਾ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਰਹੋ ਰਾਜਧਾਨੀ ਟੀਵੀ। ਸਤਿ ਸ਼੍ਰੀ ਅਕਾਲ।